ਅੱਜ ਅਸੀਂ ਖੜੇ ਹਾਂ ਦੁਨੀਆ ਦੇ ਨੰਬਰ 1 ਪਿੰਡ ਤੂਤ ਦੇ ਵਿੱਚ, ਜਿੱਥੋਂ ਦਾ ਗੁਰਜੀਤ ਤੂਤ ਕਬੱਡੀ ਦੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਝੰਡੇ ਗੱਡੇ। ਪਰ ਅੱਜ ਖਬਰ ਇੱਕ ਇਹੋ ਜਿਹੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਸ਼ਾਇਦ ਇਹ ਖਬਰ ਨੂੰ ਸੁਣ ਕੇ ਤੁਹਾਡੀਆਂ ਅੱਖਾਂ 'ਚੋਂ ਵੀ ਪਾਣੀ ਆਊਗਾ। ਇਹ ਮੁੰਡੇ, ਬਾਈ ਗੁਰਜੀਤ ਵੀ ਇੱਥੇ ਖੜਾ ਵਿੱਚ ਹੀ, ਉਹ ਵੀ ਤੁਹਾਡੇ ਨਾਲ ਮਿਲਾਉਣੇ ਆ। ਪਰ ਹੋਇਆ ਕੀ ਆ ਇਹਨਾਂ ਦੇ ਨਾਲ, ਪਿੰਡ ਦੀ ਪੰਚਾਇਤ ਦੇ ਵੱਲੋਂ ਆ ਸਾਰੀ ਜ਼ਮੀਨ ਜਿੱਥੇ ਇਹ ਪਿੰਡ ਦੇ ਨੌਜਵਾਨ ਖੇਡਦੇ ਸੀ, ਗੇਮ ਲਾਉਂਦੇ ਸੀ, ਕੱਲੇ ਪਿੰਡ ਦੇ ਨਹੀਂ, ਆਸ-ਪਾਸ 20-25 ਪਿੰਡਾਂ ਦੇ ਨੌਜਵਾਨ ਇੱਥੇ ਆ ਕੇ ਖੇਡਦੇ ਸੀ। ਪਰ ਇੱਥੇ ਆ ਕ੍ਰਿਕਟ ਪਿੱਚ ਵੇਖ ਲਓ, ਹੋਰ ਜੋ ਵੀ ਇੱਥੇ ਇਹਨਾਂ ਦਾ ਗਰਾਊਂਡ ਸੀ, ਉਹ ਸਾਰੇ ਦੇ ਵਿੱਚ ਹਲ ਮਾਰ ਕੇ ਵਾਹ ਦਿੱਤਾ ਗਿਆ। ਔਰ ਨੌਜਵਾਨ ਦੁਖੀ ਨੇ, ਪਰੇਸ਼ਾਨ ਨੇ ਕਿ ਜਿਹੜਾ ਪਿੰਡ ਪੂਰੀ ਦੁਨੀਆ ਭਰ ਦੇ ਵਿੱਚ ਗੂੰਜਿਆ ਹੋਵੇ, ਜਿਸ ਪਿੰਡ ਦਾ ਨਾਮ, ਨੌਜਵਾਨਾਂ ਦਾ ਨਾਮ, ਉਹ ਪਿੰਡ ਦੇ ਵਿੱਚ ਅੱਜ ਇਹ ਹਾਲਾਤ ਹੋ ਜਾਣ, ਬੜਾ ਵੱਡਾ ਸਵਾਲ ਖੜਾ ਹੋ ਜਾਂਦਾ ਹੈ। ਨਹੀਂ ਤਾਂ ਤੁਹਾਨੂੰ ਅਸੀਂ ਬਹੁਤ ਸਾਰੇ ਇਹੋ ਜਿਹੇ ਗਰਾਊਂਡ ਵਿਖਾਉਣੇ ਆ ਰੂਟੀਨ 'ਚ ਕਿ ਗਰਾਊਂਡਾਂ ਦੇ ਵਿੱਚ ਚਿੱਟੇ ਵਾਲੇ ਫਿਰਦੇ ਆ, ਪਰ ਇੱਥੇ ਆ ਘੁਮਾ ਦਿਓ ਸਾਰੇ ਪਾਸੇ ਕੈਮਰਾ ਕਿ ਕੋਈ ਵੀ ਤੁਹਾਨੂੰ ਇਹੋ ਜਿਹਾ ਨੌਜਵਾਨ ਨਹੀਂ ਦਿਖੇਗਾ। ਇਸ ਗਰਾਊਂਡ ਦੇ ਵਿੱਚ ਸਿਰਫ ਔਰ ਸਿਰਫ ਇੱਥੇ ਤੁਹਾਨੂੰ ਖਿਡਾਰੀ ਦਿਖਣਗੇ, ਉਹ ਵਾਲੇ ਖਿਡਾਰੀ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਝੰਡੇ ਗੱਡੇ ਨੇ ਔਰ ਬਹੁਤ ਸਾਰੇ ਅੱਜ ਵੀ ਨੰਬਰ 1 ਨੌਜਵਾਨ ਇੱਥੋਂ ਦੇ ਮੁੰਡੇ ਹੋਣ, ਕੁੜੀਆਂ ਹੋਣ, ਆਉਂਦੇ ਨੇ। ਪਰ ਹੁਣ ਤੁਹਾਡੇ ਨਾਲ ਉਹ ਕਹਾਣੀ ਦੂਜੀ ਸ਼ੇਅਰ ਕਰਨ ਲੱਗੇ ਆ, ਜੋ ਨੌਜਵਾਨ ਕਹਿੰਦੇ ਨੇ ਕਿ ਕਥਿਤ ਤੌਰ ਤੇ ਇਹਨਾਂ ਦੇ ਨਾਲ ਧੱਕਾ ਹੋ ਗਿਆ ਹੈ। ਉਹ ਧੱਕਾ ਕੀ ਹੋਇਆ? ਗਰਾਊਂਡ ਵਾਹ ਦਿੱਤਾ ਗਿਆ। ਪੂਰੀ ਗੱਲਬਾਤ ਜਾਣ ਲੈਂਦੇ ਆ, ਕਿਉਂ ਗਰਾਊਂਡ ਵਾਹਿਆ ਗਿਆ, ਮਸਲਾ ਪੂਰਾ ਕੀ ਆ, ਕਦੋਂ ਤੋਂ ਗਰਾਊਂਡ ਚੱਲ ਰਿਹਾ ਸੀਗਾ। ਬਾਈ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਅਰਸ਼ਪ੍ਰੀਤ ਸਿੰਘ।
ਮਸਲਾ ਕੀ ਆ, ਗਰਾਊਂਡ ਨੂੰ ਵਾਹੁਣ ਦਾ ਕਿਉਂ ਵਾਹਿਆ ਗਿਆ, ਕਿਉਂ ਅੱਜ ਤੁਸੀਂ ਸਾਨੂੰ ਸੱਦਿਆ ਇੱਥੇ?
ਮਸਲਾ ਜੀ ਪਹਿਲਾਂ ਆਪਣੇ ਕੋਲ 2.5 ਕਿੱਲੇ ਗਰਾਊਂਡ ਸੀਗਾ ਜੀ। ਐਤਕੀ ਫਿਰ ਪਹਿਲਾਂ ਜਦੋਂ ਸਰ ਐਮਐਲਏ ਆਏ ਬਣੇ ਬਣੇ ਆ, ਉਦੋਂ ਆਪਣੇ ਪਿੰਡ ਆਏ ਸੀ, ਉਹਨਾਂ ਨੇ ਕਿਹਾ ਵੀ ਤੁਹਾਨੂੰ 4.5 ਕਿੱਲੇ ਪੇਸ਼ ਕਰੋ ਵੀ ਅਸੀਂ ਪ੍ਰੋਜੈਕਟ 'ਚ ਤੁਹਾਨੂੰ ਪਾਸ ਕਰਾ ਕੇ ਦਿੰਦੇ ਆ। ਉਹ ਪ੍ਰੋਜੈਕਟ 'ਚ ਵੀ ਹੁਣ ਆਪਾਂ ਨੂੰ 3083 ਪਿੰਡ ਆ, ਉਹਨਾਂ 'ਚ ਆਪਣੇ ਕੋਲੇ ਆ ਪਾਸ ਵੀ ਹੋ ਗਿਆ ਲਿਸਟ ਵੀ ਆਪਣਾ। ਤੇ ਵੀ ਉਦੋਂ ਬਾਅਦ 'ਚ ਪੰਚਾਇਤ ਨਾਲ ਵੀ ਅਸੀਂ ਪਹਿਲੀ ਬੋਲੀ ਹੋਈ ਪੰਚਾਇਤ ਦੀ 23/5 ਨੂੰ, ਉਹਦੇ ਅਸੀਂ ਵੀ ਉਹਨਾਂ ਨੂੰ ਦੱਸਿਆ ਵੀ ਸੀਗਾ ਵੀ ਗਰਾਊਂਡ ਸਾਨੂੰ ਮੰਗ ਚਾਹੀਦਾ। ਬੀਡੀਓਪੀ ਨੇ ਵੀ ਗੱਲ ਸੁਣੀ, ਪੰਚਾਇਤ ਨੇ ਵੀ ਨਾ ਨੁੱਕਰ ਕਰਤੀ ਜੀ। ਫਿਰ ਦੂਜੀ ਬੋਲੀ ਕਰਾਈ ਜੀ ਉਹਨਾਂ ਨੇ 18/6 ਨੂੰ, ਵੀ ਉਹਦੇ ਉਹਨਾਂ ਨੇ ਚੋਰੀ ਬੋਲੀ ਕਰਾਈ ਹੈ ਜੀ, ਸਾਨੂੰ ਕੋਈ ਪਤਾ ਨਹੀਂ ਲੱਗਣ ਦਿੱਤਾ। ਅਸੀਂ ਮੌਕੇ ਤੇ ਜਾ ਕੇ ਬੋਲੇ ਆ ਤੇ ਪਰ ਨਹੀਂ ਸਾਡੀ ਕੋਈ ਗੱਲ ਸੁਣੀ ਗਈ। ਉਹ ਵੀ ਦੋ ਬੰਦੇ ਜੋ ਮੈਂਬਰ ਨਾ ਸਰਪੰਚ ਆ, ਉਹਨਾਂ ਨਾਲ ਸਾਡੀ ਬਹਿਸ ਹੋਈ ਆ, ਪੰਚਾਇਤ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਗਈ।
ਬਾਕੀ ਪਤਾ ਕੀ ਹੈ ਵੀਰੇ ਜੀ, ਜਾਣੀ ਕਿ ਇਹ ਚਲੋ ਜਵਾਕ ਨਾ ਮਗਰੋਂ ਖੇਡਣ ਲੱਗੇ ਆ। ਸਾਡੇ ਕੋਲੇ ਨਾ ਜੇ ਤੈਨੂੰ ਪਹਿਲਾਂ ਉਧਰ ਦਿਖਾਈਏ, ਸਾਡੇ ਕੋਲੇ ਗਰਾਊਂਡ ਹੀ ਯਾਰ ਉਹ ਮਸਾਂ ਕਨਾਲ ਹੀ ਹੋਣੀ ਆ।
ਜਿਹੜਾ ਉਹ ਪਰਲੇ ਪਾਸੇ।
ਹਾਂ, ਜਾਣੀ ਕਿ ਜਿੱਥੋਂ ਵੀ ਪਲੇਅਰ ਪਹਿਲਾਂ ਹੀ ਤਿਆਰ ਕੀਤੇ ਆ, ਸਾਨੂੰ ਪਤਾ ਵੀ ਕਿਵੇਂ ਪਲੇਅਰ ਤਿਆਰ ਹੋਏ ਆ। ਕਿਤੇ ਅੰਦਰ ਟਿੱਬਿਆਂ ਨੂੰ ਸਵਾਰਨਾ, ਕਿਤੇ ਕੁਛ ਕਰਨਾ, ਹਨਾ ਜੀ, ਉੱਥੋਂ ਹੀ ਉਹ ਇੱਕ ਕਨਾਲ ਦੀ ਮਸਾਂ ਥਾਂ ਸੀ ਬਸ।
ਉੱਥੋਂ ਚਲੋ ਇਹਨਾਂ ਨੇ ਮੁੰਡਿਆਂ ਨੇ ਨਵੇਂ ਉੱਠੇ ਨਾਲ ਹਨਾ, ਸੰਯੋਗ ਬਣਿਆ, ਜੀਤੇ ਹਰੀ ਸੀਗੇ ਤੇ ਨਿੱਕੇ ਦੀ ਗਿੰਦੀ ਹਰੀ, ਹੋਰ ਸਾਰੇ ਮੁੰਡੇ ਰਲ ਕੇ ਇੱਦਾਂ ਹਨਾ, ਸਾਰਾ ਨਵੇਂ ਆਏ ਸੰਯੋਗ, ਇਹ ਆਏ ਮੁੰਡੇ ਨਵੇਂ, ਤੇ ਆਪਾਂ ਚੱਲ ਹੌਲੀ ਹੌਲੀ ਗਰਾਊਂਡ ਨੂੰ ਵਧਾਇਆ। ਉੱਥੋਂ ਫਿਰ ਹੌਲੀ ਹੌਲੀ ਗਰਾਊਂਡ ਵਧਾਉਣਾ ਸ਼ੁਰੂ ਕੀਤਾ। ਮੁੜ ਕੇ ਕਿਸੇ ਨੂੰ ਕ੍ਰਿਕਟ ਦਾ ਸ਼ੌਂਕ ਪਿਆ, ਕਿਸੇ ਨੂੰ ਕਿਸੇ ਦਾ ਸ਼ੌਂਕ ਪਿਆ, ਕਿਸੇ ਨੂੰ ਕਿਸੇ ਦਾ ਪਿਆ ਹਨਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਪਿੰਡ ਗੋਲਡ ਮੈਡਲਿਸਟ ਕੁੜੀਆਂ ਹਨਾ 35-40 ਆ, ਤੇ ਕਿਸੇ ਪਿੰਡ ਨਹੀਂ ਇੰਨੀਆਂ ਹੋਣੀਆਂ।
ਇੱਕੋ ਪਿੰਡ ਦੀਆਂ ਹੀ ਨੇ?
ਇੱਕ ਪਿੰਡ ਦੀਆਂ ਵੀਰੇ।
35 ਤੋਂ 40 ਕੁੜੀਆਂ?
ਹਾਂ।
Gold medal.
ਹਾਂ ਵੀਰੇ। ਤੇ ਬਾਕੀ ਇੱਕ ਇਹ ਵੀ ਹਾਂ, ਗੇਮ ਦੇ ਵਿੱਚੋਂ।
ਗੇਮ ਦੇ ਵਿੱਚੋਂ?
ਤੇ ਜਦੋਂ ਦੀਆਂ ਉਹ ਕੁੜੀਆਂ ਯਾਨੀ ਕਿ ਡੀਪੀ ਹੋਣਾ, ਸਾਡੇ ਪਿੰਡ ਡੀਪੀ ਵੀ ਹੈ ਨਹੀਂ ਸੀ। ਸਾਇੰਸ ਟੀਚਰ ਨੇ ਉਹ ਗੋਲਡ ਮੈਡਲ ਕਰਾਈਆਂ। ਸਾਡਾ ਸਕੂਲ ਪਹਿਲੇ ਨੰਬਰ ਤੇ ਜਸਵੀਰ ਸਰ ਆ, ਉਹ ਲੈ ਕੇ ਆਇਆ।
ਪਰ ਅੱਜ ਇਹ ਤਸਵੀਰ ਜਿਹੜੀ ਆ ਗਰਾਊਂਡ ਵਾਹੁਣ ਵਾਲੀ, ਇਹ ਤਾਂ ਕੁਝ ਹੋਰ ਹੀ ਫਿਰ ਬਿਆਨ ਕਰਦੀ ਪਈ ਅੱਜ।
ਤੇ ਹੁਣ ਤੁਸੀਂ ਦੇਖੋ, ਉਹੀ ਤਾਂ ਤੁਹਾਨੂੰ ਕਹਿ ਰਹੇ ਆ। ਹੁਣ ਕੀ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਆ ਵੀ ਆਪਾਂ ਇਹਨਾਂ ਨਸ਼ਿਆਂ ਨੂੰ ਤਿਆਗ ਕੇ ਸਾਰਾ ਕੁਝ ਖੇਡਾਂ ਨਾਲ ਜੁੜੋ, ਇਹ ਕਰੋ, ਤੇ ਹੁਣ ਜੇ ਕੋਈ ਜੁੜਦਾ, ਇਹ ਹੁਣ ਦੱਸੋ ਵੀ ਸਰਕਾਰ ਦਾ ਕਿ ਕਿਹਦਾ ਕਸੂਰ ਆ?
ਬਿਲਕੁਲ।
ਮੁੱਦਾ ਤਾਂ ਇਹੀ ਆ ਨਾ ਵੀ ਹੁਣ ਜੇ ਤਾਂ ਇੱਕ ਪਾਸੇ ਤਾਂ ਤੁਸੀਂ ਕਹਿ ਤਾ ਵੀ ਹਾਂ ਆਹ ਤੁਹਾਨੂੰ 4 ਕਿੱਲੇ ਦੇ ਤੇ ਵਾਹ ਤੇ ਖੇਡ ਲਓ, ਖੇਡੋ, ਦੂਜੇ ਪਾਸੇ ਆ ਕੇ ਤੁਸੀਂ ਸਾਡੇ ਗਰਾਊਂਡ ਅੱਧੇ ਵਾਹੀ ਜਾਂਦੇ ਆ, ਫਿਰ ਅਸੀਂ ਕਿਹਦੇ ਮਗਰ ਜਾਈਏ?
ਸਰਕਾਰ ਸਾਨੂੰ ਗਰਾਊਂਡ ਦੇਈ ਜਾਂਦੀ ਹੈ, ਪੰਚਾਇਤ ਬੀਡੀਓਪੀ ਰਲ ਕੇ ਉਹਨਾਂ ਨੇ ਵਵਾਇਆ।
ਵਵਾਇਆ, ਹੁਣ ਦੱਸੋ।
ਵੀਡੀਓ ਸੀਐਮ ਤੱਕ ਅਸੀਂ ਐਪਲੀਕੇਸ਼ਨ ਅਪਲਾਈ ਕੀਤੀ ਆ, ਉਹਦੇ ਮਸਲੇ ਸਾਨੂੰ ਬੀਡੀਓਪੀ ਨੇ 14 ਤਰੀਕ ਨੂੰ ਸੱਦਿਆ ਸੀ। ਆ ਆਪਣੇ ਕੋਲ ਐਪਲੀਕੇਸ਼ਨ ਵੀ ਹੈ ਜੀ।
ਤੁਸੀਂ ਗਏ ਸੀ?
ਹਾਂਜੀ, ਹਾਂਜੀ।
ਦੂਜੀ ਧਿਰ ਨਹੀਂ
ਨਹੀਂ, ਪੰਚਾਇਤ, ਹਾਂ, ਪੰਚਾਇਤ ਵੀ ਨਹੀਂ ਆਈ ਗੀ, ਸੈਕਟਰੀ ਜ਼ਰੂਰ ਉੱਥੇ ਸੀਗੇ। ਉਹਨਾਂ ਨੇ ਕਿਹਾ ਵੀ 14 ਤਰੀਕ ਨੂੰ ਅਸੀਂ ਆ ਕੇ ਵੀ ਪਿੰਡ ਆ ਕੇ ਤੁਹਾਡੇ ਵੀ ਵੇਖਾਂਗੇ ਵੇਰਵਾ। ਤੇ ਉਦੋਂ ਬਾਅਦ ਚ ਅੱਜ ਹੋ ਗਈ 20 ਤਰੀਕ ਜੀ, 21, ਅੱਜ ਉਹਨਾਂ ਨੇ ਆ ਕੇ ਵਾਹ ਦਿਆ। ਪੰਚਾਇਤ ਨਾ ਬੀਡੀਓਪੀ ਨੇ ਸਾਨੂੰ ਕੋਈ ਦੱਸਿਆ ਨਾ ਕੋਈ ਵੀ ਸਾਡੀ ਸੁਣੀ ਨਹੀਂ ਗਈ।
ਪੰਚਾਇਤ ਕੀ ਇਹਨੂੰ ਪਿਛਲੇ ਸਾਲ ਵੀ ਵਾਹੀ ਸੀ ਜਾਂ ਪਿਛਲੇ ਸਾਲ ਤੁਹਾਡੇ ਕੋਲੇ ਸੀ?
ਪਿਛਲੇ ਸਾਲ ਇਹ ਵਾਹੀ ਵੀ ਸੀ, ਆਹ 2.5 ਕਿੱਲੇ ਸੀ ਆਪਣੇ ਕੋਲ ਜੀ, ਤੇ ਐਤਕੀਂ ਵੀ ਇਹ ਪਾਸ ਹੋ ਗਿਆ ਸੀ ਉਹਦੇ 'ਚ ਜੀ, ਤੇ ਵੀ ਆਪਾਂ ਹੁਣ ਐਮਐਲਏ ਨੂੰ ਕਿਹਾ ਸੀ ਤੇ ਉਹਨਾਂ ਨੇ ਪਾਸ ਕਰਾਤਾ ਜੀ। ਤੇ ਵੀ ਐਤਕੀਂ ਮੰਗ 4 ਕਿੱਲੇ ਪਾਸ ਆ ਜੀ।
ਹੁਣ 4 ਕਿੱਲੇ ਪਾਸ ਆ?
ਤੇ ਵੀ ਐਤਕੀਂ ਬੋਲੀ ਤੇ ਵੀ ਅਸੀਂ ਪਹਿਲੀ ਤੇ ਕਿਹਾ ਸੀ ਵੀ ਸਾਨੂੰ ਜੇ ਨਹੀਂ ਵੀ ਦੇਣਾ, ਅਸੀਂ ਬੋਲੀ ਤੇ ਰੁਪਈਏ ਭਰਨ ਨੂੰ ਤਿਆਰ ਆ, ਪਰ ਉਹਨਾਂ ਨੇ ਨਹੀਂ ਸੁਣੀ ਗਈ। ਦੂਜੀ ਬੋਲੀ ਉਹਨਾਂ ਨੇ ਚੋਰੀ ਰੱਖੀ ਗਈ। ਤੇ ਦੂਜੀ ਗੱਲ ਕਹਿੰਦੇ ਵੀ ਆਮਦਨ ਘਟਦੀ ਸਾਡੇ ਜੀ, ਉਹ 2 ਕਿੱਲੇ ਸੀਵਰੇਜ ਦੇ ਆ, ਉਹ ਮੁਫਤ ਵਜਾ ਰਹੇ ਆ ਵੀ ਉਹਦਾ ਹੀ ਕੋਈ ਨਹੀਂ।
ਉਹ ਚੱਲਦਾ ਚੁਲਦਾ ਕਿ ਨਹੀਂ ਉਹ ਵੀ?
ਉਹ ਚੱਲਦਾ ਹੀ ਮਾੜਾ ਮੋਟਾ ਚੱਲਦਾ, ਉਹਦੇ ਪਾਈਪਾਂ ਪੂਪਾਂ ਦਾ ਫੰਡ ਆਇਆ ਪਿਆ, ਪਾਸ ਹੋਇਆ ਪਿਆ, ਵੀ ਉਹ ਨਹੀਂ ਲਾ ਰਹੇ, ਉਹਦੇ ਫੰਡ ਨਹੀਂ ਲਾ ਰਹੇ, ਉਹ ਮੁਫਤ ਹੀ ਬਸ ਵਾਹ ਰਹੇ ਆ ਜੀ।
ਨਹੀਂ, ਫਿਰ ਇਹਨੂੰ ਕੀ ਕਹਿ ਕੇ ਵਾਹਿਆ ਗਿਆ ਕਿ ਇਹ ਜ਼ਮੀਨ ਠੇਕੇ ਤੇ ਕਿਤੇ ਦੇ ਰਹੇ ਨੇ ਅੱਗੇ ਜਾਂ ਕੀ ਕੀ
ਬੋਲੀ ਕਰਾਤੀ ਜੀ, ਚੋਰੀ ਬੋਲੀ ਕਰਾਈ ਅਸੀਂ।
ਨਾਲੇ ਤੁਸੀਂ ਕਹਿ ਰਹੇ ਵੀ ਤੁਹਾਡੇ ਕੋਲੇ ਕਾਗਜ਼ ਨੇ ਵੀ ਇਹਦੇ ਚ ਗਰਾਊਂਡ ਪਾਸ ਹੋ ਗਿਆ, ਤੁਸੀਂ ਕਿਹਾ ਇੱਥੇ ਮੈਨੂੰ ਕਾਗਜ਼ ਹੁਣੇ ਵਿਖਾਇਆ ਵੀ ਇਹਦੇ ਚ ਗਰਾਊਂਡ ਪਾਸ ਹੋ ਗਿਆ, ਫਿਰ ਠੇਕੇ ਤੇ ਕਿਵੇਂ ਚੜਾਤੀ ਇਹਨਾਂ ਨੇ?
ਇਹ ਜੀ ਹੁਣ ਨਵੇਂ ਜਿੱਦੇ 330 14 ਤਰੀਕ ਨੂੰ ਜਿਹੜੇ ਉਹਦੇ 'ਚ ਪਾਸ ਹੋਇਆ ਜੀ, ਉਦੋਂ ਪਹਿਲਾਂ ਵੀ ਅਸੀਂ ਬੋਲੀ ਦੇ ਦੇਣ ਨੂੰ ਤਿਆਰ ਸੀਗੇ। ਇਹਨਾਂ ਨੇ ਬੋਲੀ ਵੀ ਚੋਰੀ ਕਰਾਈ, ਪੰਚਾਇਤ ਵੀ ਨਹੀਂ ਪੂਰੀ, ਮੈਂਬਰ ਵੀ ਨਹੀਂ ਪੂਰੇ ਸੀ, ਨਾ ਇਹਨਾਂ ਨੇ ਕੋਈ ਸੂਚਨਾ ਦਵਾਈ, ਇਹਨਾਂ ਨੇ ਸ਼ਰੇਆਮ ਧੱਕਾ ਕੀਤਾ ਜੀ ਸਾਡੇ ਨਾਲ।
ਕਿਆ ਤੁਸੀਂ ਮਿਲੇ ਸਰਪੰਚ ਨੂੰ, ਕੀ ਕਹਿੰਦਾ?
ਸਾਡੇ ਕੋਲ ਵੀਡੀਓ ਜੀ ਕੱਲੀ ਕੱਲੀ ਗ੍ਰਾਫੀ ਆ, ਤੁਹਾਨੂੰ ਦੱਸੀ ਜਾਂਦੇ ਵੀ ਪਹਿਲੀ ਤਰੀਕ ਆ ਵੀ ਆ 23 ਤਰੀਕ ਨੂੰ ਜੀ ਅਸੀਂ ਸਾਰਾ ਕੁਝ ਉਹਨਾਂ ਨੂੰ ਮੰਗ ਪੱਤਰ ਰੱਖਿਆ ਅੱਗੇ, ਮੰਗ ਪੱਤਰ ਵੀ ਉਹ ਕਹਿੰਦੇ ਹਾਂ ਕੋਈ ਨਾ ਵੀ ਅਸੀਂ ਸੁਣਦੇ ਹਾਂ ਵੀ ਦੇਵਾਂਗੇ ਤੁਹਾਨੂੰ ਵੀ ਅਗਲੀ ਬੋਲੀ ਤੱਕ ਵੀ ਕੋਈ ਨਾ ਵੀ ਪਾਸ ਕਰਾ।
ਫੋਟੋ ਪਈਆਂ ਸਾਰੀਆਂ ਜੀ।
ਅਗਲੀ ਬੋਲੀ ਉਹਨਾਂ ਨੇ ਚੋਰੀ ਕਰਾਈ ਜੀ। ਆਹ ਦੋ ਬੰਦੇ ਆ ਜੀ, ਇਹ ਨਾ ਪੰਚਾਇਤ 'ਚ ਮੈਂਬਰ ਆ ਨਾ ਸਰਪੰਚ ਆ, ਸਾਡੇ ਨਾਲ ਇਹਨਾਂ ਨੇ ਬਹੁਤ ਜਦੇ ਆ, ਸਾਨੂੰ ਕਹਿੰਦੇ ਨਹੀਂ ਦੇਣਾਗਾ, ਤੁਸੀਂ ਕਰ ਲਓ ਜੋ ਕਰਨਾ।
ਨਹੀਂ, ਫਿਰ ਤੁਹਾਡੇ ਨਾਲ ਪੰਚਾਇਤ ਧੱਕਾ ਕਰ ਰਹੀ ਹੈ?
ਪੰਚਾਇਤ ਹੀ ਧੱਕਾ ਕਰੀ, ਪੰਚਾਇਤ ਬੀਡੀਓਪੀ ਸੈਕਟਰੀ ਜੀ। ਹੁਣ ਬੀਡੀਓਪੀ ਦੇ ਵੀ ਆਪਾਂ ਗਏ ਸੀ, ਉਹਨਾਂ ਨੇ ਨੀ ਕੋਈ ਸਾਡੀ ਸੁਣਵਾਈ ਕੀਤੀ ਜੀ।
ਅਧਿਕਾਰੀ ਕੋਈ ਨਹੀਂ ਸੁਣਵਾਈ।
ਅਧਿਕਾਰੀ, ਹਾਂਜੀ ਹਾਂਜੀ। ਹੁਣ ਸਰਕਾਰ ਤਾਂ ਹੀ ਪਾਸ ਕਰੀ ਬੈਠੀ, ਦੇਈ ਬੈਠੀ ਸਾਨੂੰ ਗਰਾਊਂਡ 'ਚ, ਅਸੀਂ ਉਹਨਾਂ ਨੂੰ ਕਿਵੇਂ ਮਾੜਾ ਕਹਿ ਦਈਏ? ਵੀਡੀਓ ਵੀ
ਕਿੰਨੇ ਕ ਪਿੰਡਾਂ ਦੇ, ਮੈਂ 20 25 ਬੋਲੇ ਵੀ 20 25 ਪਿੰਡਾਂ ਦੇ ਮੁੰਡੇ ਇੱਥੇ ਆਉਂਦੇ ਆ?
ਹਾਂਜੀ, ਆਉਂਦੇ ਆ 20 25 ਦੇ। ਕਬੱਡੀ ਦਾ ਗਰਾਊਂਡ ਆ ਜੀ, ਉਹਦੇ ਤੇ ਬਹੁਤ ਆਉਂਦੇ ਆ ਜੀ, ਤੇ ਆ ਕ੍ਰਿਕਟ ਚੱਲਦੀ ਆਪਣੇ ਫੁੱਟਬਾਲ ਦੇ ਗਰਾਊਂਡ ਤੇ ਵੀ ਗੇਮ ਤੇ ਆਉਂਦੇ ਆ।
ਜਿਵੇਂ ਤੁਸੀਂ ਕਹਿੰਦੇ ਆ ਮੁੰਡੇ ਖੜੇ ਹੀ ਆ, ਇਹ ਵੀ ਬਾਹਰਲੇ ਪਿੰਡਾਂ ਦੇ ਆ, ਹੋਰ ਵੀ ਖੜੇ ਆ ਮੁੰਡੇ ਤਾਂ। ਯਾਰ ਮੈਂ ਤੁਹਾਨੂੰ ਤਾਂ ਹੀ ਕਿਹਾ ਵੀਰੇ, ਸਾਨੂੰ ਪੁੱਛਣ ਦੀ ਤੁਹਾਡੀ ਲੋੜ ਹੀ ਨਹੀਂ ਗੀ। ਤੁਸੀਂ ਨਾ ਆ 4 ਦਿਨ ਸਾਨੂੰ ਗਰਾਊਂਡ ਸਾਰੇ ਚਲਾ ਲੈਣ ਦਿਓ, ਕ੍ਰਿਕਟ ਦਾ ਵੀ ਚਲਾ ਲੈਣ ਦਿਓ, ਫੁੱਟਬਾਲ ਦਾ ਵੀ ਚਲਾ ਲੈਣ ਦਿਓ, ਕਬੱਡੀ ਦਾ ਸਾਰੇ ਚਲਾ ਲੈਣ ਦਿਓ। 5 ਦਿਨਾਂ ਬਾਅਦ ਤੁਸੀਂ ਆਪ ਹੀ ਆ ਕੇ ਵੇਖ ਲਿਓ ਕਿੰਨੇ ਪਿੰਡਾਂ ਦੇ ਮੁੰਡੇ ਆਉਂਦੇ।
ਫਿਰ ਬਾਈ ਜਿਵੇਂ ਹੁਣ ਇਹ ਵਾਹ ਦਿੱਤਾ ਗਿਆ, ਫਿਰ ਇਸ ਹਿਸਾਬ ਨਾਲ ਤਾਂ ਜਿਹੜੇ ਮੁੰਡੇ ਆਉਂਦੇ ਫਿਰ ਉਹ ਕਿੱਥੇ ਆਉਣਗੇ, ਕਿੱਥੇ ਖੇਡਣਗੇ, ਕਿੱਥੇ ਸਿੱਖਣਗੇ? ਫਿਰ ਇਹ ਤਾਂ ਆਪੇ ਨਸ਼ਾ ਲਈ ਜਾਣਗੇ।
ਯਾਰ ਰੌਲਾ ਤਾਂ ਇਸੇ ਚੀਜ਼ ਦਾ ਹੀ ਹੈ ਨਾ, ਇੱਕ ਪਾਸੇ ਆਪਾਂ ਨਸ਼ੇ ਤੋਂ ਦੂਰ ਕਰ ਰਹੇ ਆ, ਇੱਕ ਪਾਸੇ ਨਸ਼ਾ ਹੀ ਆ। ਫਿਰ ਹੁਣ ਆਮ ਆ ਜਿਹੜੇ ਮੇਨ ਮੁੱਦਾ ਲੱਗਾ ਸਾਰਾ, ਮੈਂ ਹਰੇਕ ਚੀਜ਼ 'ਚ ਇਹ ਬੋਲਦਾ ਹੁੰਦਾ, ਅਗਲਾ ਦਾ ਕਬੱਡੀ ਵਾਲੇ ਨਸ਼ਾ ਕਰਦੇ ਆ, ਤੇ ਆਮ ਯਾਰ ਪਿੰਡਾਂ ਜਾ ਵੜਾਂ ਤੇ ਉਹ ਸਾਰੇ ਕਬੱਡੀ ਖੇਡਦੇ ਨਸ਼ਾ ਕਰਦੇ ਆ। ਹੈਂ, ਕਬੱਡੀ ਤੋਂ ਵੱਧ ਲੋਕੀ ਨਸ਼ਾ ਕਰੀ ਜਾਂਦੇ। ਦੱਸ ਕੇ ਕਿਹੜੇ ਪਿੰਡ 'ਚ ਨਹੀਂ ਨਸ਼ਾ ਕਰਦੇ? ਉਹ ਕਬੱਡੀ ਖੇਡਦੇ ਸਾਰੇ।
ਆ ਪਰ ਜੇ ਉਹ ਮੁੰਡੇ ਇੱਥੇ ਗਰਾਊਂਡਾਂ 'ਚ ਆਉਣ ਲੱਗ ਜਾਣ ਫਿਰ ਤਾਂ ਸਾਰੇ
ਤੇ ਆਉਣ ਲੱਗ ਭਵਿੱਖ ਬਦਲੇ। ਹਾਂ, ਕਿਉਂਕਿ ਜਦੋਂ ਯਾਰ ਆਪਾਂ ਖੇਡਾਂਗੇ, ਮੈਂ ਆ ਮੰਨ ਲਾ ਮੇਰੀ ਸ਼ੁਰੂਆਤ ਹੋਈ ਜਦੋਂ ਪਹਿਲਾਂ ਮੈਂ ਖੇਡਣ ਲੱਗਾ ਤੇ ਮੈਂ ਅੱਜ ਹੋਰ ਸੀ ਪ੍ਰੈਕਟਿਸ ਕਰਕੇ ਕੱਲ੍ਹ ਨੂੰ ਹੋਰ ਹੋਇਆ, ਤੇ ਮੈਂ ਆਪਦੇ ਆਪ ਨੂੰ ਨਹਾਤਾ ਧੋਤਾ ਸਰੀਰ ਵੇਖਿਆ ਸੀ ਜੇ ਯਾਰ ਹੋਰ ਤਗੜੇ ਹੋਈਏ, ਹੋਰ ਤਗੜੇ ਹੋਈਏ, ਐਟੋਮੈਟਿਕ ਬੰਦਾ ਤਗੜਾ ਹੁੰਦਾ।
ਹੂੰ ਹੂੰ ਬਿਲਕੁਲ।
ਉਹ ਚੀਜ਼ ਦਾ ਅਸਰ ਤਾਂ ਹੁੰਦਾ ਹੀ ਹੈ ਨਾ। ਤੇ ਜੇ ਹੁਣ ਉਹ ਚੀਜ਼ ਦਾ ਅਸਰ ਤਾਂ ਹੋਊਗਾ ਜੇ ਉੱਥੇ ਮੌਕਾ ਮਿਲੂਗਾ ਪ੍ਰੈਕਟਿਸ ਕਰਨ ਦਾ, ਜੇ ਮੌਕਾ ਹੀ ਨਹੀਂ ਮਿਲੂਗਾ ਪ੍ਰੈਕਟਿਸ ਕਿੱਥੋਂ ਕਰੂਗਾ ਬੰਦਾ?
ਬਿਲਕੁਲ। ਹੁਣ ਕਾਗਜ਼ੀ ਪੱਤਰੀ ਕਾਰਵਾਈ ਕਿੱਥੋਂ ਤੱਕ ਆ, ਜਾਂ ਕਾਗਜ਼ੀ ਪੱਤਰੀ ਹੁਣ ਖਤਮ ਕਰ ਦਿੱਤਾ ਉਹਨਾਂ ਨੇ?
ਖਤਮ ਹੀ ਕਰਤਾ ਜੀ। ਬੀਡੀਓਪੀ ਤੱਕ ਸੀ, ਨਾ ਸਾਨੂੰ ਉਹਨਾਂ ਨੇ ਕੋਈ ਸੁਣਵਾਈ ਦਿੱਤੀ ਆ, ਨਾ ਸਾਡੇ ਤੋਂ ਕੋਈ ਸਪਸ਼ਟੀਕਰਨ ਦਿੱਤਾ। ਉਹ ਕਹਿੰਦੇ ਸੀ ਆ ਕੇ ਮੌਕਾ ਵੇਖਾਂਗੇ ਅਸੀਂ, ਨਾ ਉਹ ਮੌਕਾ ਵੇਖਣਾ ਹੈ, ਨਾ ਸਾਨੂੰ ਅੱਜ ਤੱਕ ਉਹਨਾਂ ਨੇ ਕੁਝ ਦੱਸਿਆ ਅੱਗੇ ਵੀ ਕੀ ਕਰਨਾ ਕੀ ਨਹੀਂ। ਬਸ ਵੀ ਅੱਜ ਵਾਹ ਗਏ ਤੇ ਵੱਟ ਪਾ ਗਏ ਜੀ ਆਪਦੀ।
ਤੇ ਐਮਐਲਏ ਨਾਲ ਕੋਈ ਕੀਤੀ ਗੱਲ?
ਐਮਐਲਏ ਕਹਿੰਦੇ ਆ ਜੀ ਤੁਹਾਡੇ ਨਾਲ ਅਸੀਂ ਜੀ, ਉਹ ਤਾਂ ਕਹਿ ਰਹੇ ਆ, ਕਹਿੰਦੇ ਕਰਦੇ ਵੀ ਪੰਚਾਇਤ ਨੂੰ ਨਹੀਂ ਵਾਹੁਣਾ ਚਾਹੀਦਾ, ਗਲਤ ਕੀਤਾ।
ਸਰਪੰਚ ਕਿਸੇ ਹੋਰ ਪਾਰਟੀ ਦਾ ਮਤਲਬ ਜਾਂ ਮੌਜੂਦਾ ਸਰਕਾਰ ਦਾ?
ਸਰਪੰਚ ਵੀ ਮੌਜੂਦਾ ਸਰਕਾਰ ਦਾ ਹੀ ਜੀ।
ਫਿਰ ਵੀ ਮਤਲਬ ਐ ਕਰਤਾ?
ਫਿਰ ਵੀ, ਹਾਂਜੀ ਹਾਂਜੀ।
ਤੇ ਤੁਸੀਂ ਵਿਧਾਇਕ ਨੂੰ ਇਹ ਗੱਲ ਕਹਿਣੀ ਸੀਗੀ ਵੀ ਇਹ ਇੰਜ ਨਹੀਂ
ਉਹ ਕਿਹਾ ਸੀ, ਉਹ ਤਾਂ ਕਹਿੰਦੇ ਆ ਵੀ ਕੋਈ ਨਾ ਤੁਹਾਡਾ ਹੱਲ ਕਰਦੇ ਆ, ਪਰ ਵੀ ਹੁਣ ਹੱਲ ਵੀ ਵੱਟ ਪਾਈ ਪਈ ਹੈ, ਕੱਲ ਨੂੰ ਜਦੋਂ ਝੋਨਾ ਹੀ ਲੱਗ ਗਿਆ ਤੇ ਫਿਰ ਉਹਦਾ ਹੱਲ ਕੀ ਹੋਊਗਾ ਜੀ?
ਮਤਲਬ ਤਿਆਰੀ ਝੋਨਾ ਦੀ ਹੈ।
ਤਿਆਰੀ ਪੂਰੀ ਹੈ ਜੀ, ਵੇਖੋ ਵੱਟ ਪਈਆਂ ਵੀ, ਪਾਣੀ ਛੱਡਣ ਨੂੰ ਤਿਆਰ ਹੈ ਜੀ ਅੱਜ।
ਪਾਣੀ
ਸਭ ਤੋਂ ਜ਼ਿਆਦਾ ਟੂਰਨਾਮੈਂਟ ਵੀਰੇ ਆਪਣੇ ਇਸ ਪਿੰਡ ਨੇ ਕਰਾਏ ਆ।
ਠੀਕ ਹੈ ਬਾਈ ਜੀ।
ਭਾਵੇਂ ਉਹ ਫੁੱਟਬਾਲ ਦਾ ਟੂਰਨਾਮੈਂਟ ਹੋਵੇ, ਵਾਲੀਬਾਲ ਦਾ ਹੋਵੇ, ਕ੍ਰਿਕਟ ਦਾ ਹੋਵੇ ਜਾਂ ਕਬੱਡੀ ਦਾ ਹੋਵੇ, ਸਭ ਤੋਂ ਜ਼ਿਆਦਾ ਮੈਨੂੰ ਨਹੀਂ ਲੱਗਦਾ ਇਸ ਇੰਨੇ ਅਲੱਗ-ਅਲੱਗ ਪਿੰਡ ਹੈਗੇ ਆ, ਸਭ ਤੋਂ ਜ਼ਿਆਦਾ ਟੂਰਨਾਮੈਂਟ ਇਸ ਪਿੰਡ ਨੇ ਕਰਾਏ ਆ। ਤੇ ਕੋਈ ਵੀ ਨੌਜਵਾਨ ਜੇਕਰ ਕੋਈ ਕਹਿੰਦੇ ਵੀ ਨਸ਼ਾ ਕਰਦਾ, ਨਸ਼ਾ ਛੱਡੂ ਕਾਹਦੇ ਨਾਲ? ਜੇ ਉਹ ਖੇਡੂਗਾ ਤਾਂ, ਜੇ ਉਹ ਆਪਦੇ ਆਪ ਨੂੰ ਫਿੱਟ ਰੱਖੂਗਾ ਤਾਂ ਹੀ ਤਾਂ ਨਸ਼ਾ ਛੱਡੂਗਾ ਨਾ।
ਇੱਕ ਯਾਰ ਨਾ
ਤੇ ਜੇ ਮੰਨ ਲਓ ਆਪਾਂ ਇਹ ਕਹਿ ਦਈਏ ਵੀ ਭਾਈ ਤੁਸੀਂ ਬਾਹਰੋਂ ਬਾਹਰ ਨਸ਼ਾ, ਬਾਹਰੋਂ ਬਾਹਰ ਨਸ਼ਾ ਨਹੀਂ ਛੱਡਿਆ ਜਾਊਗਾ। ਜੇ ਅਸੀਂ ਫਿੱਟ ਰਵਾਂਗੇ ਤਾਂ ਅਸੀਂ ਨਸ਼ਾ ਛੱਡਾਂਗੇ।
ਮੇਰੀ ਨਾ ਇਸ ਵੀਰੇ ਤੋਂ ਨਾ ਇੱਕ ਚੀਜ਼ ਮੇਰੇ ਦਿਮਾਗ 'ਚ ਆਈ, ਇਹਨੇ ਜਦੋਂ ਗੱਲ ਕੀਤੀ, ਮੈਂ ਉਹ ਗੱਲ ਨਹੀਂ ਕੀਤੀ।
ਠੀਕ ਹੈ।
ਸਾਡੇ ਪਿੰਡ ਦੇ ਵਿੱਚ ਹਰਜੀਤ ਬਾਜਾਖਾਨਾ, ਗਾਗੂ, ਸਵਰਨਾ ਵੈਲੀ, ਗਾਲ ਵਾਲੇ ਮੰਦਰ, ਕੋਈ ਇਹੋ ਜਿਹਾ ਪਲੇਅਰ ਨਹੀਂਗਾ ਜਿਹੜਾ ਸਾਡੇ ਪਿੰਡ ਨਹੀਂ ਖੇਡ ਕੇ ਗਿਆ।
ਮੈਂ ਸਟਾਰਟਿੰਗ ਤੇ ਕਿਹਾ ਸੀ ਦੁਨੀਆ ਦਾ ਨੰਬਰ 1 ਪਿੰਡ ਆ ਜਿੱਥੇ ਖੇਡਾਂ ਸਭ ਤੋਂ ਜ਼ਿਆਦਾ ਨੇ।
ਜਾਣੀ ਕਿ ਸਾਡੇ ਪਿੰਡ ਦਾ ਮਸ਼ਹੂਰ ਹੁੰਦਾ 9 ਭਾਦੋ ਦਾ ਟੂਰਨਾਮੈਂਟ, ਤੇ ਸਾਰੇ ਏਰੀਏ 'ਚ ਕੀ ਕੀ ਸਾਰੇ ਜਿਹੜੇ ਪਲੇਅਰ ਗਾਗੂ ਹਰੀ ਲਾਲਾ, ਹਰਜੀਤ ਹਰੀ ਲਾਲਾ, ਸਾਰਿਆਂ ਦੇ ਇਹ ਹੁੰਦਾ ਸੀ ਵੀ ਉੱਥੇ ਯਾਰ ਤੂਤੀ ਖੇਡਣਾ ਜਾ ਕੇ। ਤੇ ਸਾਡਾ ਉਹ ਟੂਰਨਾਮੈਂਟ ਹੀ ਖਤਮ ਕਰਤਾ ਯਾਰ ਇਹਨਾਂ ਨੇ, ਦੱਸ।
ਇਹ ਵਿਸ਼ਾ ਬਹੁਤ ਜ਼ਿਆਦਾ ਗੰਭੀਰ ਆ, ਕਿਉਂਕਿ ਆ ਬੱਚੇ ਹਜੇ ਆ ਤੁਸੀਂ ਆ ਨਜ਼ਰ ਮਾਰੋ, ਛੋਟੇ ਛੋਟੇ ਨੇ, ਇਹਨਾਂ ਨੇ ਵੀ ਇਹਨਾਂ ਗਰਾਊਂਡਾਂ ਦੇ ਵਿੱਚ ਆਉਣਾ ਹੈ, ਇੱਥੇ ਖੇਡਾਂ ਕਰਨੀਆਂ ਨੇ। ਬਹੁਤ ਸਾਰੇ ਨੌਜਵਾਨ, ਹਾਲਾਂਕਿ ਬਾਰਿਸ਼ਾਂ ਦੇ ਮੌਸਮ ਚੱਲ ਰਹੇ ਨੇ, ਮੁੰਡੇ ਘੱਟ ਆਉਂਦੇ ਨੇ, ਪਰ ਇੱਥੇ ਹਰ ਰੋਜ਼ ਕਈ ਦੂਰੋਂ ਦੂਰੋਂ। ਇੱਥੇ ਜੇ ਮੈਂ ਪੁੱਛਾਂ ਵੀ ਤਾਂ ਬਾਈ ਕਿਹੜੇ ਕਿਹੜੇ ਪਿੰਡ ਨੇ ਤੁਹਾਡੇ ਇੱਥੇ ਲਾਗੇ? ਕਹਿੰਦੇ ਦੂਰ ਦੇ ਪਿੰਡਾਂ ਤੋਂ ਵੀ ਆਏ ਨੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਦੂਰੋਂ? ਕਿਹੜੇ ਕਿਹੜੇ ਪਿੰਡ ਨੇ? ਸ਼ਦੀਨ ਵਾਲਾ, ਸ਼ਦੀਨ ਵਾਲਾ, ਸ਼ਦੀਨ ਵਾਲਾ, ਭਾਂਗਰ,
ਭਾਂਗਰ, ਸ਼ਕੂਰ, ਬਜੀਤਪੁਰ ਤੇ ਰੁਕਨੇ ਵਾਲਾ ਆਵੇ ਸਾਹ ਬਾਈ ਆ ਕੇ ਸਾਰੇ।
ਕਿਹੜੇ ਕਿਹੜੇ ਪਿੰਡ ਆ ਬਾਈ ਜੀ? ਕਿਹੜੇ ਕਿਹੜੇ ਪਿੰਡਾਂ ਤੋਂ ਆ?
ਝੋਕ ਹਰੀਹਰ।
ਚੋਕ ਹਰੀਅਰ। ਹੋਰ ਕਿਹੜੇ ਕਿਹੜੇ ਪਿੰਡ ਤੇ ਬਾਈ ਲਾਗੇ ਤੱਕ?
ਰੁਕਣਾ ਬੇਗੂ।
ਮਤਲਬ ਜਿੰਨੇ ਵੀ ਲਾਗੇ ਤਾਕੇ ਪਿੰਡ ਨੇ, 20-25 ਪਿੰਡ ਮੈਂ ਘੱਟੋ ਘੱਟ ਗੱਲ ਕਰਾਂ ਤਾਂ ਇੱਥੇ ਨੌਜਵਾਨ ਆਉਂਦੇ ਨੇ। ਪਰ ਆਹ ਜਿਹੜੀ ਆ ਵੱਟ ਪਾ ਦਿੱਤੀ ਗਈ, ਇਹਨਾਂ ਦਾ ਗਰਾਊਂਡ ਵਾਹ ਦਿੱਤਾ ਗਿਆ। ਦੁਨੀਆ ਦਾ, ਪੂਰੀ ਦੁਨੀਆ ਦਾ ਨੰਬਰ 1 ਪਿੰਡ ਜਿੱਥੋਂ ਗੁਰਜੀਤ ਤੂਤ ਰੇਡਾਂ ਦੇ ਵਿੱਚ ਮਸ਼ਹੂਰ ਸੀ, ਅੱਜ ਉਸ ਪਿੰਡ ਦਾ ਗਰਾਊਂਡ ਵਾਹ ਦਿੱਤਾ ਗਿਆ, ਵੱਟ ਪਾ ਦਿੱਤੀ ਗਈ ਆ, ਝੋਨਾ ਲਾਉਣ ਦੀ ਤਿਆਰੀ ਆ। ਆਹ ਪਿੱਚ ਵੇਖ ਲਓ, ਉਹ ਪਿੱਚ ਕ੍ਰਿਕਟ ਵਾਲੀ ਜਿਹੜੀ ਇਸ ਟਾਈਮ ਵਾਹ ਦਿੱਤੀ ਗਈ, ਇੱਟਾਂ ਉੱਟਾਂ ਪੱਟ ਦਿੱਤੀਆਂ ਗਈਆਂ ਨੇ। ਇੱਥੇ ਵੱਟ ਪਾ ਕੇ ਝੋਨਾ ਲਾਉਣ ਦੀ ਤਿਆਰੀ ਆ। ਔਰ ਦੱਸਦੇ ਆ ਕਿ ਗਰਾਊਂਡ ਪਾਸ ਹੋਇਆ ਹੈ ਕਾਗਜ਼ਾਂ ਦੇ ਵਿੱਚ ਔਰ ਗਰਾਊਂਡ ਬਣਨਾ ਸੀ, ਔਰ ਹੁਣ ਇੱਥੇ ਨੌਜਵਾਨ ਸ਼ਾਇਦ ਨਾ ਖੇਡ ਪਾਉਣ, ਕਿਉਂਕਿ ਜਦੋਂ ਗਰਾਊਂਡ ਹੀ ਵਾਹ ਦਿੱਤਾ ਹੈ, ਹੋ ਸਕਦਾ ਇੱਥੇ ਨੌਜਵਾਨ ਹੁਣ ਅੱਗੇ ਨਾ ਖੇਡ ਪਾਉਣ। ਗਰਾਊਂਡ ਰਹੇਗਾ ਤਾਂ ਨੌਜਵਾਨ ਖੇਡਣਗੇ, ਨਸ਼ਿਆਂ ਤੋਂ ਬਚਣਗੇ। ਪਰ ਹਾਲਾਤ ਕਿਹੋ ਜਿਹੇ ਬਣ ਗਏ ਇਸ ਪਿੰਡ ਦੇ ਵਿੱਚ, ਇਹ ਤਸਵੀਰ ਤੁਸੀਂ ਆਪ ਨਜ਼ਰ ਮਾਰ ਸਕਦੇ ਹੋ, ਆਪ ਦੇਖ ਸਕਦੇ ਹੋ ਕਿ ਇੱਥੇ ਇਸ ਟਾਈਮ ਡੇਲੀ ਨੌਜਵਾਨ ਖੇਡਦੇ ਹੁੰਦੇ ਆ, ਪਰ ਅੱਜ ਇੱਥੇ ਨੌਜਵਾਨ ਚਿੰਤਾ ਦੇ ਵਿੱਚ ਖੜੇ ਨੇ ਕਿ ਸਾਡੇ ਨਾਲ ਹੁਣ ਹੋਇਆ ਕੀ, ਬਣੂ ਕੀ। ਹਾਲਾਂਕਿ 25-30 ਕਿੱਲੇ ਦੇ ਆਸ-ਪਾਸ ਜ਼ਮੀਨ ਕਰੀਬ ਦੱਸੀ ਜਾ ਰਹੀ ਆ ਲੋਕਾਂ ਵੱਲੋਂ ਕਿ ਪੰਚਾਇਤੀ ਹੈਗੀ ਆ। ਮੁੰਡੇ ਇੱਥੋਂ ਤੱਕ ਵੀ ਕਹਿੰਦੇ ਵੀ ਅਸੀਂ ਇਹਦਾ ਠੇਕਾ ਵੀ ਦੇ ਦਿਆਂਗੇ ਜੇ ਤੁਸੀਂ ਕਹਿੰਦੇ ਹੋ ਵਰਬਲੀ, ਕਿਉਂਕਿ ਪਿੰਡ ਲੈਵਲ ਤੇ ਇਹ ਚੀਜ਼ ਹੋ ਸਕਦੀ ਅੱਗੇ ਵੀ ਜੇ ਠੇਕੇ ਤੇ ਦੇਣੀ। ਪਰ ਦੂਜੀ ਗੱਲ ਇਹ ਵੀ ਕਹੀ ਆ ਕਿ ਗਰਾਊਂਡ ਪਾਸ ਹੋਇਆ ਏ, ਵੈਬਸਾਈਟ ਤੇ ਚੜ੍ਹਿਆ ਹੈ। ਜੇ ਗਰਾਊਂਡ 3000 ਦੇ ਆਸ-ਪਾਸ ਪਿੰਡ ਨੇ, ਉਹਨਾਂ ਚੋਂ ਇਹ ਗਰਾਊਂਡ ਵੀ ਪਾਸ ਹੈ ਨਿਊ, ਔਰ ਇੱਥੇ ਗਰਾਊਂਡ ਹੀ ਬਣਨਾ ਹੈ। ਪਰ ਹੁਣ ਇਹ ਗਰਾਊਂਡ ਨੂੰ ਵਾਹ ਕੇ ਝੋਨਾ ਲਾਉਣ ਦੀ ਤਿਆਰੀ ਕਰ ਦਿੱਤੀ ਆ, ਉਹ ਤੁਸੀਂ ਆਪ ਤਸਵੀਰ 'ਚ ਵੇਖ ਸਕਦੇ ਹੋ। ਪਰ ਹੁਣ ਫਿਰੋਜ਼ਪੁਰ ਦੇ ਪ੍ਰਸ਼ਾਸਨ ਦੇ ਉੱਪਰ ਸਵਾਲੀਆ ਚਿੰਨ੍ਹ ਖੜਾ ਹੋ ਗਿਆ ਕੀ ਇਹ ਸਹੀ ਕੀਤਾ ਜਾਂ ਗਲਤ ਕੀਤਾ, ਇਹ ਪ੍ਰਸ਼ਾਸਨ ਦੇਖੇ, ਮੌਜੂਦਾ ਵਿਧਾਇਕ ਵੀ ਇਹ ਚੀਜ਼ ਨੂੰ ਦੇਖੇ ਕਿ ਥੱਲੇ ਹੋ ਕੀ ਰਿਹਾ। ਜਿਹੜੇ ਪਿੰਡ ਦੇ ਵਿੱਚ ਇੰਨੇ ਖਿਡਾਰੀ, ਇੰਨਾ ਕੁਝ ਕੀਤਾ ਹੋਵੇ, ਗੋਲਡ ਮੈਡਲ ਲਿਆਂਦੇ ਹੋਣ, ਕੁੜੀਆਂ ਤੱਕ ਵੀ ਗੇਮਾਂ ਦੇ ਵਿੱਚ ਨੰਬਰ 1 ਨੇ। ਅੱਜ ਵੀ 35-40 ਕੁੜੀਆਂ ਗੇਮਸ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਈਆਂ ਨੇ, ਪਰ ਅੱਜ ਆਹ ਹਾਲਾਤ ਬਣ ਗਏ ਹੁਣ। ਮੈਨੂੰ ਨਹੀਂ ਉਮੀਦ ਸੀ ਕਿ ਇਸ ਤਰ੍ਹਾਂ ਹੋਊਗਾ, ਇਹਨਾਂ ਨੂੰ ਵੀ ਉਮੀਦ ਨਹੀਂ ਸੀ ਕਦੇ ਇਹਨਾਂ ਦੇ ਨਾਲ ਇਸ ਤਰ੍ਹਾਂ ਹੋਊਗਾ, ਪਰ ਇਸ ਤਰ੍ਹਾਂ ਹੋ ਚੁੱਕਿਆ ਹੈ। ਹੁਣ ਪ੍ਰਸ਼ਾਸਨ ਕੀ ਕਰਦਾ ਹੈ, ਇਹ ਦੇਖਣਾ ਹੋਵੇਗਾ। ਪ੍ਰਸ਼ਾਸਨ ਦੇ ਕੰਨ ਤੇ ਜੂੰ ਸਰਕਦੀ ਆ, ਨਹੀਂ ਸਰਕਦੀ, ਪਰ ਉੱਪਰ ਭਗਵੰਤ ਸਿੰਘ ਮਾਨ ਇਹ ਚੀਜ਼ ਜ਼ਰੂਰ ਦੇਖਣ ਕਿ ਆ ਥੱਲੇ ਨੌਜਵਾਨ ਸਾਰੇ, ਤੁਸੀਂ ਚਾਹੁੰਦੇ ਹੋ ਕਿ ਇਹ ਗੇਮਾਂ ਖੇਡ ਕੇ ਟੌਪ ਤੇ ਜਾਣ, ਪੰਜਾਬ ਦਾ ਨਾਮ ਰੋਸ਼ਨ ਕਰਨ, ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ ਇਹੋ ਜਿਹੇ ਨੌਜਵਾਨ ਚਿੱਟੇ ਤੇ ਜਾਂ ਨਸ਼ੇ ਤੇ ਲੱਗ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਕਰਨ? ਇਹ ਤੁਸੀਂ ਦੇਖਣਾ ਹੈ। ਔਰ ਭਗਵੰਤ ਸਿੰਘ ਮਾਨ ਇਹ ਚੀਜ਼ ਜ਼ਰੂਰ ਦੇਖਣ ਔਰ ਇਹਨਾਂ ਦਾ ਗਰਾਊਂਡ ਜਿਹੜਾ ਹੈ ਉਹ ਇਹਨਾਂ ਦਾ ਹੱਕ ਬਣਦਾ, ਉਹ ਇਹਨਾਂ ਨੂੰ ਜ਼ਰੂਰ ਦਿਵਾਉਣ। ਹਾਂਜੀ ਬਾਈ ਜੀ, ਕੀ ਲਾਸਟ ਤੇ?
ਪਿੱਚ ਦੀ ਜਿਹੜੀ ਮੈਂ ਤੈਨੂੰ ਗੱਲ ਕਰਨ ਲੱਗਾ, ਇਹ ਦੱਸਦੇ ਆ ਮੁੰਡੇ ਆਪ ਹੀ ਤੁਹਾਨੂੰ। ਇਹਨਾਂ ਨੇ ਘੱਟੋ ਘੱਟ ਜਦੋਂ ਆ ਟੂਰਨਾਮੈਂਟ ਹੋ ਕੇ ਹਟਿਆ ਕ੍ਰਿਕਟ ਦਾ, 2 ਮਹੀਨੇ ਪਿੱਚ ਤਿਆਰ ਕਰਨ ਤੇ ਲਾਏ ਆ ਤੇ ਪੱਟਣ ਤੇ ਵੀਰੇ ਬਾਹਲਾ ਨਹੀਂ ਲੱਗੇ, 5 ਮਿੰਟ ਵੀ ਜ਼ਿਆਦੇ ਆ।
ਹੱਲਾਂ ਨਾਲ ਤਾਂ 2-4 ਮਿੰਟ ਹੀ ਲੱਗਣੇ ਆ।
ਹਾਂ, ਬਸ ਇੰਨਾ ਟਾਈਮ ਲੱਗਾ। ਤੁਸੀਂ ਇਹ ਵੇਖੋ ਵੀ।
ਤੇ ਬਾਈ ਫਿਰ ਇਹ ਤਾਂ ਐਂ ਲੱਗਦਾ ਵੀ ਇਹ ਜੇ ਤੁਸੀਂ 2 ਮਹੀਨੇ ਬਾਈ ਲਾਏ, ਫਿਰ ਇਹ ਤੁਹਾਡੇ ਤਾਂ ਛਾਤੀ ਦੇ ਉੱਤੇ ਨਹੀਂ ਹੱਲਾਂ ਚਲਾਤੀਆਂ?
ਛਾਤੀ ਦੇ ਉੱਤੇ ਵੀਰੇ, ਸ਼ਰੇਆਮ ਛਾਤੀ ਦੇ ਉੱਪਰ ਚੱਲੀਆਂ। ਸਾਰੇ ਵੀਰਾਂ ਨੇ, ਸਾਰਿਆਂ ਨੇ ਉਦਮ ਕੀਤਾ, ਠੀਕ ਹੈ, ਆਪਦਾ ਖੇਡਣ ਵਾਸਤੇ ਵੀ ਅਸੀਂ ਆਹ ਕਰਾਂਗੇ। ਜਦੋਂ ਆਪਾਂ ਕੋਈ ਵੀ ਟੂਰਨਾਮੈਂਟ ਕਰਾਉਣੇ ਆ, ਕਿਸੇ ਦਾ ਸਹਿਯੋਗ ਨਹੀਂ ਹੁੰਦਾ, ਸਾਰੇ ਆਪਦੇ ਆਪਦੇ ਲੈਵਲ ਤੇ ਆਪ ਆਪ ਆ ਕੇ ਕੰਮ ਕਰਦੇ ਆ। ਆ ਹੁਣੇ ਹੀ ਹਾਲ ਦੇ ਵਿੱਚ ਹੀ ਆਪਣਾ ਕ੍ਰਿਕਟ ਦਾ ਟੂਰਨਾਮੈਂਟ ਹੋਇਆ, ਠੀਕ ਹੈ, NRI ਵੀਰਾਂ ਨੇ ਸਹਿਯੋਗ ਕੀਤਾ, ਤਕਰੀਬਨ ਲੱਖ ਲੱਖ ਰੁਪਏ ਦੇ ਇਨਾਮ ਜਿਹੜੇ ਇੱਥੋਂ ਪੈਦਾ ਕੀਤੇ ਗਏ ਆ। ਇਸ ਤੋਂ ਇਲਾਵਾ ਜਿੰਨੇ ਵੀ ਗੱਲ ਕਰ ਰਹੇ ਸੀਗੇ ਵੀ ਪਹਿਲਾਂ ਆਪਣੇ ਖੇਡ ਕੇ ਗਏ ਆ, ਬਹੁਤ ਤਾਂਤ ਦੇ ਵਿੱਚ ਇਹੋ ਜਿਹੇ ਲੋਕ ਆ ਜਿਹੜੇ ਅੱਜ ਪੰਜਾਬ ਪੁਲਿਸ ਦੇ ਵਿੱਚ ਉੱਚ ਅਹੁਦਿਆਂ ਤੇ ਆ।
ਇੱਥੋਂ?
ਇੱਥੋਂ, ਹਾਂਜੀ ਹਾਂਜੀ, ਰਿੰਪੀ ਵੀਰ ਵਰਗੇ ਹੈਗੇ ਆ, ਹੋਰ ਬਹੁਤ ਸਾਰੇ ਵੀਰ ਹੈਗੇ ਆ
ਖੇਡ ਕੇ।
ਫੌਜ 'ਚ ਭਰਤੀ ਹੋਏ ਬਹੁਤ।
ਜਿਹੜੇ ਫੌਜ ਦੇ ਵਿੱਚ ਵੀ ਭਰਤੀ ਹੋਏ ਆ ਸਿਰਫ ਇੱਥੋਂ ਖੇਡ ਕੇ। ਤੇ ਕੀ ਅੱਜ ਸਾਡੇ ਛਾਤੀਆਂ ਦੇ ਉੱਤੇ ਹੀ ਤੁਸੀਂ ਇਹ ਚੀਜ਼ਾਂ ਕਰਨੀਆਂ?
ਲਾਸਟ ਬਾਈ ਜੀ, ਕੀ ਮੰਗ ਆ ਹੁਣ, ਕੀ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦੇ ਹੋ ਵੀ ਕੀ ਕੀਤਾ ਜਾਣਾ ਚਾਹੀਦਾ? ਹਾਲਾਂਕਿ ਗਰਾਊਂਡ ਦੀ ਗੱਲ ਹੀ ਤੁਸੀਂ ਕਹੋਗੇ, ਪਰ ਜਿੰਨਾ ਧੱਕਾ ਹੋ ਗਿਆ ਇਸ ਤੋਂ ਬਾਅਦ ਫਿਰ ਵੀ ਕੀ ਇਨਸਾਫ ਦੀ ਮੰਗ ਹੈ?
ਭਗਵੰਤ ਮਾਨ ਸਾਹਿਬ ਨੂੰ ਇਹੀ ਬੇਨਤੀ ਹੈ ਕਿ ਜਿੰਨਾ ਕੁ ਤੁਸੀਂ ਪੰਜਾਬ ਬਾਰੇ ਤੇ ਲੋਕਾਂ ਬਾਰੇ ਸੋਚ ਰਹੇ ਆ, ਵੀ ਸਾਨੂੰ ਸਾਡਾ ਗਰਾਊਂਡ ਦਿੱਤਾ ਜਾਵੇ, ਤਾਂ ਜੋ ਮਤਲਬ ਕਿ ਇੱਕ ਸਟੇਡੀਅਮ ਹੋ ਚੁੱਕਿਆ ਵੀ ਸਟੇਡੀਅਮ ਦਾ ਅਨਾਉਂਸਮੈਂਟ ਹੋ ਚੁੱਕੀ ਆ, ਇੱਥੇ ਸਟੇਡੀਅਮ ਬਣਾਇਆ ਜਾਵੇ ਤਾਂ ਜੋ ਵੱਧ ਤੋਂ ਵੱਧ ਲੋਕ ਇੱਥੇ ਆਉਣ, ਵੱਧ ਤੋਂ ਵੱਧ ਖਿਡਾਰੀ ਪੈਦਾ ਹੋਣ ਤੇ ਵੱਧ ਤੋਂ ਵੱਧ ਉੱਚੇ ਅਹੁਦੇ ਤੇ ਜਾਣ।
ਤੁਹਾਨੂੰ ਨਾ ਇੱਕ ਹੋਰ ਬਾਹਲੀ ਜਾਣੀ ਕਿ ਡੂੰਘੀ ਗੱਲ ਦੱਸ ਰਿਹਾ ਮੈਂ, ਤੇ ਗੱਲ ਵੀ ਸਾਰਿਆਂ ਦੇ ਕੰਨਾਂ 'ਚ ਹੈਗੀ ਆ, ਸਾਰਿਆਂ ਨੂੰ ਪਤਾ ਵੀ ਆ।
ਸਰਦਾਰ ਜਮੀਜਾ ਸਿੰਘ ਸੇਖੋਂ ਸੀ, ਸੁਖਬੀਰ ਬਾਦਲ ਸੀ, ਵੱਡੇ ਬਾਦਲ ਸਾਹਿਬ ਸੀ। ਉਹਨਾਂ ਦੇ ਘਰੇ ਬਹਿ ਕੇ ਮੈਂ ਉਹਨਾਂ ਦੇ ਨਾਲ ਰੋਟੀ ਖਾਧੀ ਆ। ਜਦੋਂ ਮੈਂ ਵਰਲਡ 'ਚੋਂ ਬੈਸਟ ਨਿਕਲ ਕੇ ਆਇਆ ਤੇ ਮੈਨੂੰ ਨੌਕਰੀ ਦੀ ਆਫਰ ਹੋਈ ਸੀ। ਮੈਂ ਉਹਨਾਂ ਤੋਂ ਕੀ ਮੰਗਿਆ ਸੀ? ਮੇਰੇ ਪਿੰਡ 'ਚ ਸਟੇਡੀਅਮ ਦੇ ਦਿਓ। ਆ ਸਾਰੇ ਬੰਦੇ ਗਵਾਹ ਖੜੇ।
ਉਦੋਂ ਵੀ?
ਹਾਂ, ਸਾਰੇ ਬੰਦੇ ਗਵਾਹ ਖੜੇ।
ਨੌਕਰੀ ਨੂੰ ਅਹਿਮੀਅਤ ਨਹੀਂ ਦਿੱਤੀ?
ਨਾ ਨਾ ਨਾ, ਸੱਤ ਦੇ ਵਿੱਚ ਆ ਬੰਦੇ ਸਾਰੇ ਗਵਾਹ ਖੜੇ ਆ, ਪਿੰਡ ਸਾਰਾ ਗਵਾਹ ਖੜਾ।
ਨੌਕਰੀ ਨਹੀਂ।
ਤੇ ਸੱਤ ਦੇ ਵਿੱਚ ਮੈਂ ਨੌਕਰੀ ਅਹਿਮੀਅਤ ਨਹੀਂ ਦਿੱਤੀ ਤੇ ਮੈਂ ਸਟੇਡੀਅਮ ਨੂੰ ਅਹਿਮੀਅਤ ਦਿੱਤੀ ਸੀ। ਮੈਂ ਕਿਹਾ ਜੀ ਸਟੇਡੀਅਮ ਬਣ ਜੂਗਾ ਵੀ ਮੇਰੇ ਨਾਲ, ਚਲੋ ਉਹਦੇ ਵਿੱਚ ਮੇਰਾ ਕੋਈ ਜੋਬ ਦਾ ਕੁਝ ਵੀ ਹੋ ਸਕਦਾ, ਪਰ ਉਹਦੇ ਨਾਲ ਕਿੰਨੇ ਪਲੇਅਰ ਆਸੇ-ਪਾਸੇ ਦੇ ਕਿੰਨੇ ਲੋਕ ਤਿਆਰ ਹੋ ਜਾਣਗੇ। ਤੇ ਪਰ ਉਹ ਚੀਜ਼ ਨੂੰ ਮੈਂ ਸੋਚਦਾ, ਜੇ ਮੈਂ ਜੋਬ ਹੀ ਲਈ ਹੁੰਦੀ ਤੇ ਉਹਦੇ ਨਾਲ ਥੋੜ੍ਹੇ ਥੋੜ੍ਹੇ ਕਰਕੇ ਮੈਂ ਹੀ ਆਪਦੀ ਗਰਾਊਂਡ ਤਿਆਰ ਕਰ ਦਿੰਦਾ ਉੱਡੀ।
ਅੱਜ ਤੋਂ 18 ਸਾਲ ਹੋ ਗਏ ਜੀ ਆਪਾਂ ਨੂੰ।
ਕਮਾਈ ਚੋਂ ਕਰ ਲੈਂਦੇ ਹੈਂ।
ਹੈਂ, ਪਰ ਮੈਂ ਉਹ ਚੀਜ਼ ਨੂੰ ਹਜੇ ਵੀ ਨਹੀਂ, ਪਰ ਮੈਂ ਜਿਹੜੀ ਗੱਲ ਇਹ ਚਾਹਣਾ ਵੀ ਅੱਜ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ। ਮੈਂ ਆਣਾ ਵੀ ਆਪਣੇ ਨਹੀਂ, ਹਰ ਇੱਕ ਪਿੰਡ ਦੇ ਵਿੱਚ, ਜਿਹੜੀ ਜਿੱਥੋਂ ਤੱਕ ਮੇਰੀ ਸੋਚ ਆ, ਮੈਂ ਇਹ ਚਾਹਣਾ ਹਰ ਇੱਕ ਪਿੰਡ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਚੰਡੀਗੜ੍ਹ ਆ, ਇਹ ਫਲਾਨਾ, ਉੱਥੇ ਕਿਉਂ ਆ? ਉੱਥੇ ਹਰੇਕ ਥਾਂ 'ਤੇ ਇੱਕ ਪਾਰਕ ਬਣੇ ਆ, ਸ਼ਾਮ ਨੂੰ ਬੱਚੇ ਆਉਂਦੇ ਆ, ਬਜ਼ੁਰਗ ਆਉਂਦੇ ਆ, ਘੁੰਮਦੇ ਆ, ਫਿਰਦੇ ਆ, ਆਪਦੇ ਪੋਤੇ ਪੋਤੀਆਂ ਨਾਲ ਗੇੜੇ ਦਿੰਦੇ ਆ। ਜੇ ਇਹੀ ਆਪਣੇ ਇੱਥੇ ਇੱਕ ਪਾਰਕ ਵਧੀਆ ਬਣੇ ਹੋਣ ਸਾਰੇ, ਤੇ ਸਾਰਿਆਂ ਦੇ ਬਜ਼ੁਰਗ ਦਾਦੇ ਦਾਦੀਆਂ ਇੱਥੇ ਆਉਣ ਆਪਦੇ ਬੱਚਿਆਂ ਨੂੰ ਲੈ ਕੇ, ਉਹ ਆਪਦੇ ਹੱਸਣ ਖੇਡਣ ਉਹਨਾਂ ਨਾਲ, ਉਹਨਾਂ ਦੀ ਉਮਰ ਵਧੇ, ਬੱਚਿਆਂ ਦੀ ਉਮਰ ਵਧੇ, ਹੈਂ, ਤੇ ਬੱਚਿਆਂ ਦੀ ਉਮਰ ਵਧੇ ਤੇ ਉਹਨਾਂ ਦੀ ਉਮਰ ਤੁਰਨ ਫਿਰ ਕੇ ਤੇ ਆਪੇ ਦੱਸੋ ਕਿੱਧਰ ਨੂੰ ਇਹ ਮਾਹੌਲ ਆਪਣਾ ਜਾਊ, ਕਿੱਧਰ ਨੂੰ? ਤੁਸੀਂ ਆਪ ਲਾ ਲਓ ਕਿੱਥੇ ਖੁਸ਼ਹਾਲੀ ਆਉਣੀ ਆ।
ਬਿਲਕੁਲ।
ਜੇ ਹਰ ਇੱਕ ਪਿੰਡ 'ਚ ਇਹ ਚੀਜ਼ ਬਣ ਜੇ ਨਾ, ਮੈਂ ਆਣਾ ਯਾਰ ਜਿਹੜੇ ਬਜ਼ੁਰਗ ਆ, ਚਾਹੇ ਹੋਰ ਬਿਮਾਰੀਆਂ ਤੋਂ ਲਾ ਲਾ, ਬਿਮਾਰੀਆਂ ਤੋਂ ਰਹਿਤਾਂ ਹੋ ਜਾਣਗੀਆਂ। ਬੱਚੇ ਆ ਕੇ ਭੱਜਣਗੇ, ਨੱਚਣਗੇ, ਖੇਡਣਗੇ। ਗੇਮਾਂ ਕਿੱਧਰ ਗਈਆਂ? ਪਹਿਲਾਂ ਕੀ ਹੁੰਦੀਆਂ, ਮਾਰ ਕਟਾਈ, ਗੁੱਲੀ ਡੰਡਾ ਹੋ ਗਿਆ, ਖੁੱਦੋ ਖੁੰਡੀ ਹੋ ਗਈ, ਗੜਗਾਲਾ ਲੱਕੜ, ਗੇਮਾਂ ਹੀ ਭੁੱਲ ਗਏ ਯਾਰ। ਜੇ ਖੁੱਲ੍ਹਾ ਸਟੇਡੀਅਮ ਉਹ ਗੇਮਾਂ ਆ ਜਾਣ ਤੇ ਕਿਉਂ ਨਹੀਂ ਬਿਮਾਰੀਆਂ ਸੀ ਪਹਿਲਾਂ? ਸਾਰੇ ਇਦਾਂ ਇਹ ਗੇਮਾਂ ਖੇਡਦੇ ਸੀਗੇ ਤੇ ਪਲੇਅਰਾਂ 'ਚ ਆਪੇ ਹੀ ਹੁੰਦਾ ਸੀ ਤੇ ਬਿਮਾਰ ਆਪੇ ਘੱਟ ਹੁੰਦੇ ਸੀ। ਹੁਣ ਕੀ ਆ, ਮੋਬਾਇਲ ਆ, ਟਿਕ ਟਿਕ ਹੋ ਗਈ ਤੇ ਬਸ।
ਮੋਬਾਈਲ ਗੇਮ ਆ ਗਈ ਹੁਣ, ਰੀਅਲ ਗੇਮ ਹੈ ਨਹੀਂ।
ਹਾਂ ਹਾਂ, ਤੇ ਜੇ ਉਹ ਗੇਮਾਂ ਸੀਗੀਆਂ, ਉਹ ਗੇਮਾਂ ਅੱਜ ਵੀ ਆ ਜਾਣ ਨਾ ਮੈਂ ਨਾ, ਤੇ ਅੱਜ ਵੀ ਬੱਚੇ ਤਰੱਕੀ ਕਰ ਲੈਣ।
ਬਿਲਕੁਲ ਬਿਲਕੁਲ।
ਤੇ ਜੇ ਉਹ ਗੇਮਾਂ ਕਿਵੇਂ ਆਉਣਗੀਆਂ? ਜੇ ਆਪਣਾ ਗਰਾਊਂਡ ਵੱਡੇ ਹੋਣਗੇ, ਸਟੇਡੀਅਮ ਹੋਣਗੇ, ਉੱਥੇ ਆਪਾਂ ਖੇਡਾਂਗੇ, ਆਪਣੇ ਨਾਲ ਬੱਚੇ ਵੇਖ ਕੇ ਆਪਾਂ ਨੂੰ ਹੋਰ ਖੇਡਣਗੇ ਯਾਰ। ਆਹ ਚੀਜ਼ ਆ ਜੀ। ਜੇ ਆਪਾਂ ਤਾਂ ਇਹ ਕਹਿੰਦੇ ਆ ਵੀ ਗਰਾਊਂਡ, ਮੈਂ ਤਾਂ ਨਾ ਹਰ ਇੱਕ ਖੁੱਲ੍ਹੇ ਖੁੱਲ੍ਹੇ ਗਰਾਊਂਡ ਦਿੱਤੇ ਜਾਣ, ਸਟੇਡੀਅਮ ਤਰ੍ਹਾਂ ਦਿੱਤੇ ਜਾਣ। ਤੇ ਭਗਵੰਤ ਮਾਨ ਮੂਹਰੇ ਵੀ ਅਰਦਾਸ ਆ, ਬੇਨਤੀ ਆ ਸਾਰਿਆਂ ਮੂਹਰੇ ਵੀ, NRIਆਂ ਮੂਹਰੇ ਵੀ ਜਿਹੜੇ ਆਪਣੇ ਹੈਗੇ ਆ, ਵੀ ਸਾਰੇ ਸਹਿਯੋਗ ਕਰੋ। ਆਪਣਾ ਪਿੰਡ ਦੀ ਵੀ ਮੈਂ ਤਾਂ ਇਹ ਕਹਿੰਦਾ ਵੀ ਸਹਿਯੋਗ ਕਰੋ ਤੇ ਆਪਾਂ ਆਪਦੇ ਪਿੰਡ ਨੂੰ ਖੁਸ਼ਹਾਲ ਬਣਾਈਏ ਯਾਰ।
ਬਿਲਕੁਲ।
ਕਿ ਗਲਤ ਗੱਲ ਆ ਜੀ? ਬਾਕੀ ਤੁਸੀਂ ਆਪ ਸਿਆਣੇ ਦੱਸੋ।
ਬਿਲਕੁਲ ਬਿਲਕੁਲ
ਸਰੀਰ ਦੀ ਫਿਟਨੈਸ ਤਾਂ ਖੇਡ ਕਰਕੇ ਹੀ ਆਊਗੀ, ਖੇਡ ਤੋਂ ਬਿਨਾਂ ਨਹੀਂ ਆਊਗੀ।
ਜੇਕਰ ਪੰਚਾਇਤ ਇਹ ਚਾਹੁੰਦੀ ਹੈ ਵੀ ਭਾਈ ਆਮਦਨ ਆ, ਆਮਦਨ ਤੇ ਅਸੀਂ ਤੁਹਾਨੂੰ ਹੋਰ ਹੀਲੇ ਕ੍ਰੀਏਟ ਕਰ ਦਿੰਨੇ ਆ, ਤੁਹਾਨੂੰ ਆਮਦਨ ਬਹੁਤ ਹੋ ਜੂਗੀ, ਪਰ ਸਾਨੂੰ ਸਾਡਾ ਗਰਾਊਂਡ ਦਿੱਤਾ ਜਾਵੇ।
ਸਾਡੇ ਸਿਸਟਮ ਉਲਟਾ ਨਾ ਜੀ, ਸਾਡੇ ਸਰਕਾਰ ਤਾਂ ਦੇ ਰਹੀ ਹੈ, ਅਨਾਉਂਸਮੈਂਟ ਕਰ ਰਹੀ ਹੈ, ਪਰ ਸਾਡੇ ਜਿਹੜੇ ਪਿੰਡਾਂ ਦੇ ਲੋਕ ਆ, ਪੰਚਾਇਤ ਹੈ, ਉਹ ਆਗੂ ਹੈ ਜਿਹੜੇ ਸਾਡੇ, ਉਹ ਨਹੀਂ ਚਾਹੁੰਦੇ ਵੀ ਕੋਈ ਖੇਡੇ।
ਇੰਜ ਤਾਂ ਨਹੀਂ ਲੱਗਦਾ ਉਹ ਇਹ ਚੀਜ਼ ਵੇਖਣੀ ਨਹੀਂ ਚਾਹੁੰਦੇ ਵੀ ਮੁੰਡੇ ਤਰੱਕੀ ਨਾ ਕਰ ਜਾਣ ਪਿੰਡ ਦੇ?
ਇਹੀ ਲੱਗਦਾ ਜੀ ਹੁਣ ਤਾਂ ਵੀ ਇਹਨੂੰ ਵੇਖ ਕੇ ਤਾਂ ਇਹੀ ਲੱਗਦਾ ਵੀ ਗਰਾਊਂਡ ਵਧਾਉਣਾ ਸੀਗਾ, ਉਹ ਘਟਾ ਰਹੇ ਨੇ ਠੇਕੇ ਦੇ ਦੇ ਕੇ। ਸਾਨੂੰ ਪਹਿਲੀ ਗੱਲ ਤਾਂ ਇਹ ਦੱਸਣ ਵੀ ਸਾਨੂੰ ਜਿਹੜਾ ਸਾਡਾ ਠੇਕਾ ਲੱਗਦਾ ਉਹ ਕਿੱਥੇ ਲਾਉਂਦੇ ਆ, ਪਹਿਲਾਂ ਕਿੰਨੀ ਕੁ ਤਰੱਕੀ ਹੋਈ ਹੈ ਇੱਥੇ, ਇਹ ਚੀਜ਼ ਦੱਸੀ ਜਾਵੇ ਸਾਨੂੰ।
ਤਾਂ ਬਿਲਕੁਲ ਲਾਸਟ ਤੇ ਅਸੀਂ ਇਹੀ ਕਵਾਂਗੇ ਕਿ ਇਸ ਪੂਰੇ ਵਿਸ਼ੇ ਦੇ ਉੱਪਰ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ ਵੀ ਸੋਚਣਾ ਚਾਹੀਦਾ ਔਰ ਫਿਰੋਜ਼ਪੁਰ ਦੇ ਅਧਿਕਾਰੀ ਜਿਹੜੇ ਕੁੰਭਕਰਨ ਦੀ ਨੀਂਦ ਸੁੱਤੇ ਆ, ਉਹਨਾਂ ਨੂੰ ਜਾਗਣਾ ਚਾਹੀਦਾ ਹੈ ਕਿ ਕੀ ਹੋ ਰਿਹਾ ਫਿਰੋਜ਼ਪੁਰ ਦੇ ਵਿੱਚ, ਕੀ ਹੋ ਰਿਹਾ ਹੈ ਪਿੰਡਾਂ ਦੇ ਵਿੱਚ, ਕੀ ਹੋ ਰਿਹਾ। ਗਰਾਊਂਡ ਤੱਕ ਵਾਹੁਣ ਦੀਆਂ ਨੌਬਤਾਂ ਆ ਗਈਆਂ ਇਹਨਾਂ ਨੂੰ। ਕੀ ਹੁਣ ਇਹ ਨੌਜਵਾਨ ਕੀ ਕਰਨਗੇ? ਇਸ ਪੂਰੀ ਵੀਡੀਓ ਨੂੰ ਦੇਖਣ ਤੋਂ ਬਾਅਦ ਕੋਈ ਨਾ ਕੋਈ ਹੀਲਾ ਇਹਨਾਂ ਨੌਜਵਾਨਾਂ ਦਾ ਜ਼ਰੂਰ ਹੋਣਾ ਚਾਹੀਦਾ। ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਆ, ਉਹ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰ ਲੈਂਦੇ ਆ ਮੌਜੂਦਾ ਸਰਪੰਚ ਦੇ ਨਾਲ, ਉਹਨਾਂ ਦਾ ਪੱਖ ਜਾਣ ਲੈਂਦੇ ਆ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਜਿਨ੍ਹਾਂ ਦੇ ਵੱਲੋਂ ਗਰਾਊਂਡ ਨੂੰ ਵਾਹਿਆ ਗਿਆ। Hello Hello,
hello. ਹਾਂਜੀ।
ਦਿਆਲ ਸਰਪੰਚ ਜੀ ਤੂਤ ਤੋਂ ਜੀ?
ਹਾਂਜੀ।
ਬਾਈ ਜੀ ਮੈਂ ਪੱਤਰਕਾਰ ਬੋਲਦਾ ਜੀ ਸੁੱਖ ਫਿਰੋਜ਼ਪੁਰ ਤੋਂ।
ਹਾਂਜੀ।
ਬਾਈ ਜੀ ਮੁੰਡੇ ਤੁਹਾਡੇ ਪਿੰਡ ਦਿਆਂ ਨੇ ਬੁਲਾਇਆ ਸੀ, ਉਹ ਕਹਿੰਦੇ ਸੀ ਵੀ ਗਰਾਊਂਡ ਵਾਹ ਦਿੱਤਾ ਜੀ ਉਹਨਾਂ ਦਾ, ਉਹ ਤੁਹਾਡੇ ਤੇ ਦੋਸ਼ ਲਾ ਰਹੇ ਨੇ।
ਨਹੀਂ ਜੀ, ਕੋਈ ਤੂੰ ਗਿਆ ਪਿੰਡ ਸਾਡੇ?
ਤੁਹਾਡੇ ਦੋਸ਼ ਲਾਏ ਉਹਨਾਂ ਨੇ ਵੀ ਗਰਾਊਂਡ ਜਿਹੜਾ ਹੈਗਾ ਉਹ ਸਰਪੰਚ ਪੰਚਾਇਤ ਨੇ ਜਿਹੜਾ ਗਰਾਊਂਡ ਵਹਾ ਦਿੱਤਾ, ਅਸੀਂ ਖੇਡਦੇ ਸੀਗੇ ਇੱਥੇ, ਗਰਾਊਂਡ ਪਾਸ ਹੋਇਆ ਹੋਇਆ ਜੀ।
ਨਹੀਂ, ਤੁਸੀਂ ਗਏ ਪਿੰਡ?
ਹਾਂਜੀ ਹਾਂਜੀ ਗਏ ਜੀ।
ਨਹੀਂ, ਤੁਹਾਨੂੰ ਲੋੜ ਹੀ ਪੁੱਛ ਤਾਂ ਲੈਂਦੇ ਪਹਿਲਾਂ ਤੁਸੀਂ।
ਕਿਹਨੂੰ ਜੀ?
ਸਾਨੂੰ।
ਕੀ ਪੁੱਛਣ ਵਾਸਤੇ ਫੋਨ ਲਾਇਆ ਜੀ ਮੈਂ ਤੁਹਾਨੂੰ?
ਹਾਂ, ਉਹ 2 ਕਿੱਲੇ ਵੀਰ ਜੀ ਛੱਡਿਆ ਸੀ ਤੇ 2 ਕਿੱਲਾ ਹੀ ਪਹਿਲਾਂ ਦਾ ਛੱਡਿਆ ਵਿਆ ਉਹ, ਤੇ ਉਹਦੇ ਚ ਨਾ ਕਿੱਲਾ ਹੀ ਰਹਿ ਗਿਆ ਸੀ, ਦੂਜਾ ਵੈਕ ਸੀਗਾ, ਪਰ ਅਸੀਂ ਪੂਰਾ 2 ਕਿੱਲੇ ਮਿਣ ਕੇ ਉਹ ਛੱਡਿਆ ਵਾ, 2 ਕਿੱਲੇ ਹੀ ਸਾਡਾ ਪਾਸ ਹੋਇਆ ਪਿਆ।
ਕਾਗਜ਼ਾਂ 'ਚ ਕਿੰਨਾ ਪਾਸ ਹੋਇਆ? ਦੋ?
ਹਾਂ, ਉਹ ਤੁਹਾਨੂੰ ਦਿਖਾ ਦਿਆਂਗੇ ਕੱਢ ਕੇ ਲਿਆ ਕੇ, ਅਸੀਂ ਆਪ ਹੀ ਕਰਾਇਆ, ਉਹ ਚੰਡੀਗੜ੍ਹ ਪਾਇਆ ਵਿਆ ਜੀ।
ਹੂੰ
ਦੂਜਾ ਕੁਛ ਅਜੇ ਪਾਸ ਨਹੀਂ ਹੋਇਆ ਸਾਡਾ, ਐਵੇਂ ਤੁਹਾਨੂੰ ਆਖੀਏ। ਇੱਕ ਉਹ ਪਾਰਕ ਪਿੰਡ ਦਾ, ਇੱਕ ਛੱਪੜ, ਇਹੋ ਜਿਹੀਆਂ ਤਿੰਨ ਚੀਜ਼ਾਂ ਹੀ ਅਸੀਂ ਪਾਸ ਕਰਾਈਆਂ ਜੇ। ਤੇ ਹੁਣ ਵਿਹਲਾ ਵਾਹਣ ਐਵੇਂ ਤਾਂ ਤੁਸੀਂ ਵੀ ਸਿਆਣੇ ਛੱਡਿਆ ਜਾਂਦਾ, ਦੱਸੋ ਮੈਨੂੰ।
ਹੂੰ ਨਹੀਂ, ਉਹ ਕਹਿੰਦੇ ਵੀ ਸਾਡੀ ਉੱਥੇ ਪਿੱਚ ਸੀਗੀ ਕ੍ਰਿਕਟ ਦੀ ਤੇ ਹੋਰ ਵੀ ਸੀਗੇ ਉੱਥੇ, ਉਹ ਚੀਜ਼ਾਂ ਵੀ ਸੀਗੀਆਂ।
ਕੋਈ ਤੇ ਨਹੀਂ ਜੀ, ਉਹ ਤਾਂ ਨਾ ਸਾਡੇ ਹੋਰ ਵੀ ਤੁਹਾਨੂੰ ਇੱਥੇ ਪੰਚਾਇਤ ਤੋਂ ਵੀ ਮੂੰਹ ਤੇ ਕਰਾ ਦਿਆਂਗੇ। ਹਰ ਵਾਰੀ ਮੇਲਾ ਨਾ ਸਾਡੇ, ਜਿਵੇਂ ਹੁਣ ਵਿਹਲੀ ਪਈ ਪੈਲੀ ਇਹਨਾਂ ਨੇ ਵਾਹ ਲਈ ਤੇ ਉਹ ਕਰਾ ਲਿਆ, ਕੋਈ ਚੱਕਰ ਨਹੀਂ। ਇੱਟਾਂ ਵੀ ਮੈਨੂੰ ਪੁੱਛ ਕੇ ਲਾਈਆਂ ਇਹਨਾਂ ਨੇ, ਆਖੇ ਲਾ ਲਈਏ, ਮੈਂ ਲਾ ਲਓ, ਲੈ ਜਾਓ, ਕੋਈ ਗਲੀਆਂ ਪੱਟੀਆਂ ਹੀ ਉਹ ਲਵਾਤੀਆਂ।
ਹੂੰ ਹੂੰ
ਅੱਗੇ ਮੁੜ ਕੇ ਉੱਥੇ ਹੀ ਰੱਖ ਦਿਆਂਗੇ, ਮੁੜ ਕੇ ਕਿਹਨੇ ਰੱਖਣੀਆਂ ਹੁੰਦੀਆਂ। ਤੇ ਹੁਣ ਇਹਨਾਂ ਨੇ ਦੂਜੀ ਬਣਾ ਲਈ ਚਿੱਪ ਸਾਡੀ।
ਹੂੰ ਹੂੰ
ਇਹਦੇ 'ਚ ਕੋਈ ਰੌਲਾ ਨਹੀਂ, ਕੋਈ ਝਗੜਾ ਨਹੀਂ, ਤੁਸੀਂ ਪੜ੍ਹ ਲਿਓ। ਉਹਨੂੰ ਮਿਣ ਕੇ ਪੈਲੀ ਛੱਡੀ ਅਸੀਂ, ਭੋਰਾ ਵੱਧ ਛੱਡੀ, ਘੱਟ ਨਹੀਂ ਛੱਡੀ।
ਓਕੇ। ਨਹੀਂ ਫਿਰ ਇਹ ਮੁੰਡੇ ਜਿਹੜੇ ਮੰਨ ਲਓ ਪਿੰਡ ਦੇ ਨੇ, ਫਿਰ ਇਹ ਕਾਹਤੋਂ ਪ੍ਰੋਬਲਮ ਉਹਨਾਂ ਨੂੰ ਹੋ ਗਈ ਵੀ ਜੇ ਮੰਨ ਲਓ ਗਰਾਊਂਡ ਪੂਰਾ ਛੱਡਤਾ ਤਾਂ ਤੁਸੀਂ?
ਠੀਕ ਹੈ, ਤਾਂ ਸਾਰਾ ਉਹਨਾਂ ਦਾ ਇਰਾਦਾ ਸੀ ਵੀ 4.5 ਕਿੱਲੇ ਹੀ ਪਿਆ ਰਹਿੰਦੇ ਹੋਏ ਵੀ 4.5 ਹੀ ਇਹ ਪਾਸ ਹੋ ਗਿਆ, ਐ ਹੋ ਗਿਆ, ਗੱਲਾਂ ਨਾਲ ਥੋੜਾ ਪਾਸ ਹੋ ਜਾਂਦਾ। ਹੁਣ ਤੁਸੀਂ ਵੀਰ ਜੀ ਜਾਣੇ ਹੀ ਆ ਪਿੰਡਾਂ 'ਚ।
ਹੂੰ ਹੂੰ ਹੂੰ
ਹੈਂ, ਗੱਲ ਤਾਂ ਉਹ ਕਰਨੀ ਚਾਹੀਦੀ ਨਾ ਜਿਹੜੀ ਸਹੀ ਹੋਵੇ।
ਉਹ ਕਹਿੰਦੇ ਠੇਕੇ ਤੇ ਬੋਲੀ ਵੇਲੇ ਵੀ ਅਸੀਂ ਕਹਿੰਦੇ ਗਏ ਸੀ ਵੀ ਸਾਨੂੰ ਠੇਕੇ ਤੇ ਭਾਵੇਂ ਦੇ ਦਿਓ, ਅਸੀਂ ਇਹਦਾ ਠੇਕਾ ਦੇ ਦਿਆਂਗੇ। ਉਹ ਕਹਿੰਦੇ ਤਾਂ ਵੀ ਨਹੀਂ, ਬੋਲੀ ਵੀ ਅੰਦਰ ਖਾਤੇ ਕਰਵਾ ਲਈ ਹੈ ਜੀ।
ਕਿਸੇ ਨੇ ਕੋਈ ਅੰਦਰ ਖਾਤੇ ਬੋਲੀ ਹੋ ਜੂ ਜੀ? ਤਿੰਨ ਬੋਲੀਆਂ ਹੋਈਆਂ, ਤੀਜੀ ਬੋਲੀ ਤੇ ਮਸਾਂ ਪੈਲੀ ਬਾਹਰਲੇ ਬੰਦੇ ਨੂੰ ਦਿੱਤੀ, ਪੈਲੀ ਨਹੀਂ ਕਿਸੇ ਨੇ ਪਿੰਡੋਂ ਲਈ ਸਾਰੀ।
ਤੇ ਮੁੰਡੇ ਕਹਿ ਰਹੇ ਸੀ ਵੀ ਅਸੀਂ ਲੈਣ ਲਈ ਤਿਆਰ ਸੀਗੇ ਜੀ।
ਸਾਰੀ ਜਿੰਨੀ ਪੰਚਾਇਤ ਦੀ ਪੈਲੀ। ਕੁਛ ਨਹੀਂ ਜੀ, ਕਿਸੇ ਨੇ ਕੋਈ ਪੈਸੇ ਨਹੀਂ ਲਾਏ, ਕੋਈ ਦਿੱਤੇ ਨਹੀਂ। ਸਾਨੂੰ ਕੀ ਲੋੜ ਸੀ, ਠੇਕੇ ਤੇ ਲੈ ਲੈਂਦੇ ਤਾਂ ਅਸੀਂ ਕੀ ਆਂਦੇ।
ਹੂੰ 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 ਅੱਛਾ।
ਤਾਂ ਹੁਣ ਤੁਸੀਂ ਆਪ ਸਿਆਣੇ, ਜਿਹੜੀ ਚੀਜ਼ ਪਾਸ ਨਹੀਂ ਉਹ ਮੈਂ ਕਿਵੇਂ ਛੱਡ ਸਕਦਾ? ਤੁਸੀਂ ਆਪ ਹੀ ਦੱਸ ਦਿਓ, ਪੰਚਾਇਤ ਛੱਡੂਗੀ ਉਹ ਵੀ ਦੱਸੋ ਪਾਸ ਨਹੀਂ ਗੀ ਵੀ ਇਹ ਕਿੱਧਰ ਗੱਲ ਜਾਊਗੀ, ਤੁਸੀਂ ਆਪ ਹੀ ਦੱਸ ਦਿਓ ਸੁੱਖ। ਇਹ ਤਾਂ ਮੈਂ ਭਰਾ ਹੀ ਆ, ਭੂਆ ਦਾ ਬੇਟਾ ਹੀ ਆ ਉਹ ਆਪਣੀ ਦਾ।
ਹੂੰ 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 ਹੂੰ
ਹਾਂ, ਮੇਰਾ ਨਾਂ ਦਿਆਲ ਆ, ਤੁਸੀਂ ਜਾਣਦੇ, ਤੁਹਾਡੇ ਕੋਲੇ ਜਾਂਦੇ ਰਹੇ।
ਹੂੰ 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 ਅੱਛਾ, ਚਲੋ ਠੀਕ ਹੈ ਜੀ, ਮੈਂ ਤੁਹਾਡਾ ਪੱਖ ਲੈਣ ਵਾਸਤੇ ਹੀ ਫੋਨ ਕੀਤਾ ਸੀਗਾ, ਪੱਖ ਤੁਹਾਡਾ ਲੈ ਲਿਆ, ਕਿਉਂਕਿ ਤੁਹਾਡਾ ਪੱਖ ਵੀ ਲੈਣਾ ਜ਼ਰੂਰੀ ਸੀਗਾ, ਕਿਉਂਕਿ ਮੁੰਡਿਆਂ ਨੇ ਬੋਲਿਆ ਕੈਮਰੇ ਤੇ, ਤੁਹਾਡਾ ਪੱਖ ਲੈਣਾ ਜ਼ਰੂਰੀ ਸੀ, ਇਸ ਲਈ ਮੈਂ ਤੁਹਾਨੂੰ ਫੋਨ ਲਾਇਆ ਸੀ। ਚਲੋ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
Okay okay.
ਤਾਂ ਇਹ ਸਾਡੇ ਨਾਲ ਲਾਈਨ ਤੇ ਸਰਪੰਚ ਸੀਗੇ। ਹਾਲਾਂਕਿ ਤੁਸੀਂ ਆਪ ਸੁਣ ਲਿਆ ਉਹਨਾਂ ਨੇ ਕੀ ਕੁਝ ਕਿਹਾ ਕਿ 2 ਕਿੱਲੇ ਦੇ ਆਸ-ਪਾਸ ਗਰਾਊਂਡ ਸੀਗਾ ਔਰ ਟੋਟਲ 4 ਕਿੱਲੇ ਕਹਿੰਦੇ ਵੀ ਕਰੀਬ ਇਹ ਵਾਹਿਆ ਜਾ ਰਿਹਾ ਗਰਾਊਂਡ ਦੇ ਵਿੱਚ ਸੀਗਾ, ਪਰ ਅਸੀਂ ਇਸ ਨੂੰ ਓਨਾ ਵਾਹਿਆ ਜਿੰਨਾ ਗਰਾਊਂਡ ਨਹੀਂ ਬਣਦਾ, ਜਿਹੜਾ ਗਰਾਊਂਡ ਬਣਦਾ ਓਨਾ ਅਸੀਂ ਛੱਡਿਆ। ਪਰ ਹੁਣ ਕਾਗਜ਼ਾਂ ਦੇ ਵਿੱਚ ਕੀ ਆ, ਇਹ ਪੂਰੇ ਵਿਸ਼ੇ ਦੇ ਵਿੱਚ ਹੋਰ ਕੀ ਕੁਝ ਆ, ਉਹ ਕਾਗਜ਼ਾਂ ਤੋਂ ਪਤਾ ਲੱਗੇਗਾ। ਪਰ ਫਿਲਹਾਲ ਪੱਖ ਜਾਣਨਾ ਸਰਪੰਚ ਦਾ ਜਾਣਿਆ ਕਿ ਮੁੰਡਿਆਂ ਨੇ ਇਹ ਵੀ ਕਿਹਾ ਵੀ ਅਸੀਂ ਜਿਹੜੀ ਆ ਉੱਥੇ ਬੋਲੀ ਦੇਣ ਦੇ ਲਈ ਗਏ, ਪਰ ਸਰਪੰਚ ਕਹਿੰਦਾ ਵੀ ਬੋਲੀ ਦੇਣ ਦੇ ਲਈ ਕੋਈ ਆਇਆ ਨਹੀਂ, ਬਾਹਰਲੇ ਬੰਦੇ ਨੂੰ ਜ਼ਮੀਨ ਦਿੱਤੀ। ਪਰ ਮੁੰਡੇ ਜਿਹੜੇ ਨੇ ਉਹ ਬੋਲੀ ਦੇਣ ਦੇ ਲਈ ਕਹਿੰਦੇ ਅਸੀਂ ਗਏ ਆ, ਵੀਡੀਓਜ਼ ਵਗੈਰਾ ਵੀ ਉਹਨਾਂ ਦੇ ਕੋਲੇ ਕਹਿੰਦੇ ਹੈਗੀਆਂ ਨੇ ਕਿ ਸਾਨੂੰ ਠੇਕੇ ਤੇ, ਹਾਲਾਂਕਿ ਪਿੰਡ ਲੈਵਲ ਤੇ ਗਰਾਊਂਡ ਤੇ ਜ਼ਮੀਨ ਦਾ ਅਗਰ ਕੋਈ ਠੇਕਾ ਵੀ ਬਣਦਾ ਸੀ ਪੰਚਾਇਤੀ ਖਾਤੇ 'ਚ, ਤਾਂ ਮੁੰਡੇ ਕਹਿੰਦੇ ਅਸੀਂ ਉਹ ਵੀ ਪਾਉਣ ਦੇ ਲਈ ਤਿਆਰ ਸੀਗੇ, ਪੰਚਾਇਤ ਨੂੰ ਦੇਣ ਦੇ ਲਈ ਤਿਆਰ ਸੀ, ਕੋਈ ਠੇਕਾ ਵੀ ਅਗਰ ਬਣਦਾ ਸੀ, ਪਰ ਫਿਰ ਵੀ ਕਹਿੰਦੇ ਵੀ ਸਾਡੀ ਪਿੱਚ, ਸਾਡਾ ਗਰਾਊਂਡ ਵਾਹ ਦਿੱਤਾ ਗਿਆ। ਹੁਣ ਦੋਵਾਂ ਧਿਰਾਂ ਦਾ ਪੱਖ ਤੁਹਾਡੇ ਸਾਹਮਣੇ ਰੱਖਿਆ, ਐਨਾਲਾਈਜ਼ ਕਰਕੇ ਤੁਸੀਂ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖਣਾ।